ਅਸੀਂ ਜਿਹੜੀਆਂ ਤੂੰ ਗੱਲਾਂ ਆਖੀਆਂ ਵੀ ਉਹ ਕਹਿੰਦੀ ਇਹ ਤਾਂ ਬਗਾਨੇ ਬੰਦਿਆਂ ਨਾਲ ਗੱਲਾਂ ਮਾਰਦੀ ਹੈ, ਤਾਂ ਬਗਾਨੇ ਬੰਦਿਆਂ ਨਾਲ ਜਾਂਦੀ ਹੈ, ਫਲਾਨਾ ਕਰਦੀ ਉਹ ਕਰਦੀ।
ਐਵੇਂ ਇਹੀ ਮਾਰਦੀ ਹੋਣੀ ਗੱਲ, ਅਸੀਂ ਤਾਂ ਕੋਈ ਨਾ ਮਾਰਦੇ, ਤੀਜੇ ਕਿ ਦਿਨ ਉਹ ਗੱਲ ਬਣਾ ਕੇ ਬਹਿ ਜਾਂਦੀ ਹੈ। ਨਹੀਂ ਤੂੰ ਚੰਗੀ ਆ, ਤੂੰ ਇੰਨਿਆਂ ਦੇ ਵਿੱਚ ਤੂੰ ਐ ਕਹਿ ਕੇ ਗਈ ਆ।
ਨਹੀਂ ਤੀਜੇ
ਚੰਗੀ ਮਾੜੀ ਦਾ ਤਾਂ ਹੁਣ ਹੀ ਪਤਾ ਲੱਗ ਗਿਆ। ਮੇਰੇ ਨਾਲ ਨਾ ਕੋਈ ਆ ਗਿਆ ਤੇ ਤੇਰੇ ਨਾਲ ਤਾਂ ਦੋ ਬੈਠੇ ਬਰੋਬਰ ਆਏ ਮੇਰੇ ਸਾਹਮਣੇ।
ਹਾਂ, ਐਂ ਆਉਣਗੇ ਮੇਰੇ ਨਾਲ, ਕੀ ਪਤਾ ਤੂੰ ਵੀ ਆਪਦੀ ਜਵਾਨੀ ਪਹਿਰੇ ਚ ਕੀ ਨਹੀਂ ਕੀਤਾ ਹੋਣਾ।
ਮੇਰੀ ਜਵਾਨੀ ਪਹਿਰੇ ਨੂੰ ਤੂੰ ਕੀ ਪਰਖੇਗੀ? ਪਹਿਲਾਂ ਤਾਂ ਤੂੰ ਆਪ ਦਾ ਅੱਗਾ ਤਾਂ ਸੰਭਾਲਿਆ ਨਹੀਂ ਜਾਂਦਾਗਾ ਹੈ।
ਇਹ ਤਾਂ ਤੇਰੀ ਲਿਹਾਜ਼ ਮੈਂ ਤੱਕੀ ਆ, ਨਹੀਂ ਮੇਰਾ ਲਿਖਾਈ ਕਰਕੇ ਤੇ ਨਹੀਂ ਮੈਂ ਇਹਦੇ ਜੁੰਡੇ ਲੈਣੇ ਸੀ ਫੜ ਹੁਣ, ਤੇ ਮੈਨੂੰ ਇੱਥੇ ਹੀ ਕਕਾਉਣਾ ਸੀਗਾ।
ਉਹ ਵੇਖ ਲਓ ਜੀ ਸਰ, ਕਿਵੇਂ ਬੋਲੀ ਜਾਂਦੀ ਸੀ ਮਾਤਾ ਜੀ।
ਤੇ ਨਾਲ ਹੀ ਲੈ ਆਉਣਾ ਸੀ ਉਹਨੂੰ।
ਉਹ ਮੇਰੇ ਨਾਲ ਘੱਟ ਹੀ ਬਣਦੀ, ਉਹ ਕਹਿੰਦਾ ਮੈਂ ਤਾਂ ਇਕੱਲਾ ਆਉਂਗਾ।
ਤੇਰੇ ਨਾਲ ਘੱਟ ਬਣਦੀ ਕਿ ਤੇਰੀ ਉਹਦੇ ਨਾਲ ਘੱਟ ਬਣਦੀ ਹੈ?
ਵੀ ਉਹਦੀ ਘੱਟ ਬਣਦੀ ਹੈ ਕਹਿੰਦੇ ਜੀ।
ਹੈਲੋ, ਹਾਂਜੀ ਵੀਰ ਜੀ, ਤੁਹਾਨੂੰ ਫੋਨ ਕਰਕੇ ਬੁਲਾਇਆ ਸੀਗਾ, ਕੀ ਗੱਲ ਪਹੁੰਚੇ ਨਹੀਂ ਹਾਲ ਤੱਕ ਤੁਸੀਂ?
ਸਾਨੂੰ ਕਹਿੰਦੇ ਜੀ ਵੀ ਉਹ ਬੁਲਾਉਂਦਾ ਚਲਾਉਂਦਾ ਘੱਟ ਆ ਜੀ।
ਤੁਹਾਨੂੰ ਵਾਹਵਾ ਪਤਾ ਇਹਦੇ ਬਾਰੇ ਹੈ।
ਉਹ ਯਾਰ ਪਤਾ ਕੀ ਗੱਲ ਆ, ਅਸੀਂ ਇਹਨਾਂ ਕੰਮਾਂ ਵਾਸਤੇ ਥੋੜ੍ਹੀ ਬੈਠੇ ਇਕੱਲੇ।
ਦੱਸਦੇ ਰਹਿੰਦੇ ਜੀ ਫੋਨ ਤੇ।
ਗੱਲ ਕਰਾਓ, ਗੱਲ ਕਰੋ, ਗੱਲ ਕਰੋ।
ਹਾਂ, ਗੱਲ ਕਰੋ।
ਹੈਲੋ,
ਹਾਂਜੀ।
ਓਏ ਕਾਕੇ ਆਇਆ ਨਹੀਂ ਤੂੰ ਹੁਣ ਤੱਕ?
ਉਹ ਜਨਾਬ, ਮੈਂ ਨਾ ਕੰਮ 'ਚ ਸੀ ਥੋੜ੍ਹਾ ਜਿਹਾ ਕੰਮ 'ਚ, ਆਨਾ ਜੀ, ਆਨਾ ਜੀ, ਹੁਣੇ ਆ ਗਿਆ।
ਕੰਮ 'ਚ ਯਾਰ ਅਸੀਂ ਕਿਹੜਾ ਵਿਹਲੇ ਆ, ਅਸੀਂ ਵੀ 100 ਮਸਲੇ ਨਿਬੇੜਨੇ ਆ।
ਉਹ ਜਨਾਬ, ਮੈਂ ਦਿਹਾੜੀਦਾਰ ਵਾਲਾ ਬੰਦਾ, ਥੋੜ੍ਹੇ ਕੰਮ 'ਚ ਫਿਰਦਾ ਸੀ।
ਅਸੀਂ ਵੀ ਦਿਹਾੜੀਦਾਰ ਹੀ ਆ ਯਾਰ, ਸਾਡੀ ਵੀ ਦਿਹਾੜੀ ਹੁੰਦੀ ਹੈ, ਠੀਕ ਹੈ। ਇਹ ਵੱਖਰਾ ਵੀ ਤਨਖਾਹ ਦੇ ਰੂਪ 'ਚ ਮਿਲ ਜਾਂਦੀ ਹੈ। ਤੇਰੀ ਮਾਤਾ ਆਈ ਬੈਠੀ, ਤੇਰੇ ਘਰ ਦੀ ਆਈ ਬੈਠੀ ਹੈ, ਇਹਨੇ ਬੰਦੇ ਬੁਲਾਏ ਪਿੰਡੋਂ ਨਾਲ ਦੋ, ਪਤਾ ਤੈਨੂੰ? ਅੱਛਾ, ਪੇਕੇ ਚਲੀ ਗਈ ਸੀ ਤੂੰ?
ਤੇ ਪੇਕਿਆਂ ਤੋਂ ਹੀ ਆਈ ਹਾਂ, ਪੇਕਿਆਂ ਤੋਂ ਨਾਲ ਹੀ ਆਏ ਆ ਮੇਰੇ ਤਾਂ।
ਪਿੰਡੋਂ ਹੀ ਲੈ ਕੇ ਆਈ ਕੁੜੀ।
ਘਰੇ ਮਤਲਬ ਬੀਬਾ, ਮਤਲਬ ਕੀ ਵੀ ਘਰੇ ਕੀ ਹੋਈ ਜਾਂਦਾ ਮਤਲਬ?
ਅੱਛਾ,
ਘਰੇ ਨਾਲੇ ਤਾਂ ਉਹ ਖਰਾਬ ਕਰਦਾ, ਪੈਗ ਉਹ ਲਾਉਂਦਾ, ਤੇ ਉਤੋਂ ਜ਼ਿਆਦਾ ਮੇਰੀਆਂ ਗੱਲਾਂ ਇਹ ਬਣਾਉਂਦੀ ਰਹਿੰਦੀ ਹੈ।
ਪੈਗ।
ਚਲੋ ਪੈਗ ਪੁੱਗ ਤਾਂ ਹਰੇਕ ਬੰਦਾ ਹੀ ਦੇਖੋ ਥੱਕਿਆ ਟੁੱਟਿਆ ਲਾ ਲੈਂਦਾ ਜੀ।
ਪੈਗ ਦੀ ਵੀ ਕੋਈ ਲਿਮਟ ਹੁੰਦੀ ਹੈ, ਪੈਗ ਇੰਨਾ ਜ਼ਿਆਦਾ ਲਾਉਂਦਾ ਵੀ ਉਹ ਖੱਜਲ ਖਰਾਬ ਕਰਦਾ, ਇਹ ਤਾਂ ਉਹਦਾ ਸਟੈਂਡ ਲੈ ਜਾਂਦੀ ਹਰੇਕ ਗੱਲ 'ਚ ਨਾਲ।
ਬੀਬਾ ਬੋਲੀ ਤੇਰੀ ਮਾੜੀ ਹੈ, ਠੀਕ ਹੈ।
ਹੈਲੋ,
ਘਰ ਵਾਲਾ ਤੇਰਾ ਆ ਲੈਣ ਦੇ ਮੁਨਸ਼ੀ,
ਉਹ ਵੀਰ ਸਾਰੀ ਪੰਚਾਇਤ ਬੈਠੀ ਯਾਰ ਤੁਹਾਡੇ ਪਿੰਡ ਦੀ, ਉਧਰੋਂ ਸਾਹਿਬ ਗੁੱਸੇ ਹੋਈ ਜਾਂਦੇ ਆ ਤੇ ਯਾਰ ਤੂੰ ਹੈ ਕਿੱਥੇ ਹਾਲ ਤੱਕ? ਆ ਗੱਲ ਕਰੋ ਸਾਹਿਬ ਨਾਲ।
ਉਹਨੂੰ ਪੁੱਛੋ ਅਸੀਂ ਵਿਹਲੇ। ਉਹ ਹੈਲੋ, ਕਿੱਥੇ ਆ ਯਾਰ ਤੂੰ?
ਆ ਗਿਆ ਜੀ, ਆ ਗਿਆ, ਥਾਣੇ ਦੇ ਬਾਹਰ 'ਚ ਹੀ ਆ ਗਿਆ।
ਤੇ ਥਾਣੇ ਦੇ ਬਾਹਰ ਚ ਹੁਣ ਬਾਹਰ ਬੈਂਡ ਬਾਜੇ ਵਾਲੇ ਭੇਜੇ ਤੈਨੂੰ ਲੈਣ ਵਾਸਤੇ?
ਕਰ ਲਈ ਹੁਣ ਗਾਂ ਆਹ ਦੁਖੀ ਕਰਦੀਆਂ ਜੀ।
ਮੈਨੂੰ ਐ ਨਹੀਂ ਸਮਝ ਆਉਂਦੀ ਵੀ ਜਿਹੜੇ ਬੰਦੇ ਤੋਂ ਆਪਦਾ ਰੋਜ਼ਗਾਰ, ਆਪਦਾ ਕੰਮ ਨਹੀਂ ਸਾਂਭਿਆ ਜਾਂਦਾ, ਗੁੱਸਾ ਨਾ ਕਰੀ ਮੇਰੀ ਗੱਲ ਦਾ, ਜਿਹਤੋਂ ਆਪਦਾ ਕੰਮ ਨਹੀਂ ਸਾਂਭਦਾ ਜਨਾਨੀ ਕਿੱਥੋਂ ਸਾਂਭ ਲੂਗਾ? ਤਾਂ ਹੀ ਤਾਂ ਉੱਤੋਂ ਦੀ ਆ ਕੰਮ ਤੇਰੇ।
ਉਹ ਜਨਾਬ ਉਹੀ ਲੱਗਦਾ ਪਹਿਲਾਂ ਮੈਂ ਹੁਣ ਮੈਂ ਤੁਹਾਨੂੰ ਪਿੰਗਲਾ ਜਿਹਾ ਲੱਗਦਾ ਨਾ, ਇਹ ਪਿੰਗਲੀ ਜੀ ਸੀ ਤੇ ਮੈਂ ਤਾਂ ਦਾਰੂ ਨਾਲ ਹੋਇਆ ਸਾਰਾ ਕੁਛ। ਇਹਨਾਂ ਦੇ ਕੰਜਰ ਕਲੇਸ਼ ਨੇ ਮਾਰਿਆ ਮੈਨੂੰ।
ਅਤੇ ਦਾਰੂ
ਇਹਨੂੰ ਕਹਿ ਦੋ ਬਸ ਵੀ ਮੈਨੂੰ ਜੇ ਮੈਂ ਬਸੂੰਗੀ ਤਾਂ ਇਹ ਮੈਨੂੰ ਚੰਗੀ ਮਾੜੀ ਨਾ ਕਵੇ। ਜਦੋਂ ਇਹ ਮੈਨੂੰ ਮੇਰੇ ਭਰਾਵਾਂ ਤਿੱਕਰ ਪਹੁੰਚਦੀ ਆ ਇਹ, ਤਾਂ ਨਹੀਂ ਮੈਂ ਤਾਂ ਇਹਦੀ ਜ਼ਬਾਨ ਖਿੱਚ ਕੇ ਇਹਦੀ ਤਲੀ ਤੇ ਧਰ ਦੂੰਗੀ।
ਬੈਠੀ ਕਿੱਥੇ ਆ ਕੁੜੀਆਂ, ਐ ਵੇਖ ਲੈ।
ਭਲਾ ਮੈਂ ਜਿੱਥੇ ਮਰਜ਼ੀ ਬੈਠੀ ਆ, ਦਰਖਾਸਤ ਮੇਰੀ ਦਿੱਤੀ ਹੋਈ ਆ,
ਨਹੀਂ ਦਰਖਾਸਤ ਦਾ ਮਤਲਬ ਜ਼ੁਬਾਨ ਖਿੱਚ ਦੇਂਗੀ ਸਾਡੇ ਸਾਹਮਣੇ ਕਿਸੇ ਦੀ?
ਤੇ ਜ਼ਬਾਨ ਖਿੱਚ ਦੇਂਗੀ। ਇਹਨੂੰ ਐ ਤਾਂ ਪੁੱਛੋ ਮੇਰੀਆਂ ਗੱਲਾਂ ਕਿੰਨੀਆਂ ਬਣਾਉਂਦੀ ਆ।
ਤੂੰ ਆਪਦੀ ਬੋਲੀ ਤੇ ਕੰਟਰੋਲ ਕਰ। ਸਰਦਾਰ ਜੀ ਮੇਰੀ ਗੱਲ ਸੁਣ ਲਓ ਇੱਕ, ਵੀ ਐ ਨਾ ਹੋਵੇ ਕਿਤੇ ਹੁਣੇ ਲੇਡੀ ਪੁਲਿਸ ਬੁਲਾ ਕੇ ਤੇ ਮੈਂ ਪਹਿਲਾਂ ਇਹਦੀ ਜ਼ੁਬਾਨ ਦਾ ਹੱਲ ਕਰਵਾ ਦਿਆਂ।
ਲੇਡੀ ਕਾਂਸਟੇਬਲ ਮੈਡਮ, ਉਹ ਦੇਖੋ ਬਾਹਰ ਬੈਠੀਆਂ ਗੀਆਂ।
ਮੁਨਸ਼ੀ ਜੀ ਆ ਗਏ ਉਹ ਨੂੰਹ ਸੱਸ ਜਿਹੜੀਆਂ ਸੀਗੀਆਂ
ਹਾਂਜੀ, ਉਹ ਨੂੰਹ ਸੱਸ ਬੈਠੇ ਦੋਨੇ ਜਣੇ ਜੀ।
ਬੈਠੀਆਂ ਮੁੰਡੇ ਨੂੰ?
ਹਾਂ, ਮੁੰਡੇ ਬਾਕੀ ਮੁੰਡੇ ਨੇ ਵੀ ਫੋਨ ਲਾਇਆ ਵੇ ਜੀ, ਤੇ ਮੁੰਡਾ ਕਹਿੰਦਾ ਮੈਂ ਥੋੜ੍ਹਾ ਕੰਮ ਤੇ ਆ, ਤੇ ਆ ਰਿਹਾ ਮੁੰਡਾ ਵੀ ਆ ਰਿਹਾ ਜੀ।
ਹਾਂ
ਤੇ ਬਾਕੀ ਜਿਹੜੇ ਨੂੰਹ ਦੇ ਉਹਨੇ ਆਪਦੇ ਪਿੰਡੋਂ ਵੀ ਸੱਦਿਆ ਜਦੋਂ ਜਣੇ,
ਠੀਕ ਹੈ।
ਨੂੰਹ ਨੇ ਅੱਛਾ,
ਉਹਨਾਂ ਦੇ ਘਰਾਂ ਚੋਂ ਹੀ। ਹਾਂਜੀ ਹਾਂਜੀ, ਉਹ ਵੀ ਆ ਰਹੇ, ਉਹਨਾਂ ਨਾਲ ਵੀ ਹੋਈ ਸੀ ਗੱਲ।
ਘਰਾਂ ਚੋਂ ਆ ਕੇ ਕਰਦੇ ਆ?
ਨਹੀਂ, ਮਤਲਬ ਉਹ ਕਹਿੰਦੇ ਸਾਡੇ ਪਿੰਡੋਂ ਹੀ ਆ, ਮੋਤਬਰ ਬੰਦੇ ਹੀ ਹੈ ਜੀ, ਮੋਤਬਰ ਬੰਦੇ।
ਅੱਛਾ, ਮੋਤਬਰ ਬੰਦੇ।
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ। ਇੱਧਰ ਬਰਾਂਡੇ 'ਚ ਹੈ ਕਿ ਬੋਰਡ ਥੱਲੇ ਹੈ?
ਨਹੀਂ ਉਹ ਇੱਧਰ ਬਰਾਂਡੇ ਦੇ ਵਿੱਚ ਬੈਠੇ ਜੀ।
ਬਰਾਂਡੇ 'ਚ ਬੈਠੇ ਆ?
ਹਾਂਜੀ ਹਾਂਜੀ।
ਬੂਟੇ ਬੁਲਾ ਕੇ ਲਿਆਓ ਪਹਿਲਾਂ ਉਹਨਾਂ ਨੂੰ, ਨੂੰਹ ਸੱਸ ਨੂੰ ਹੀ ਬੁਲਾਇਓ, ਠੀਕ ਹੈ?
ਲੈਣੇ। ਠੀਕ ਹੈ ਜੀ।
ਬਾਕੀ ਰਾਸ ਜ਼ਿਆਦਾ ਬਾਕੀਆਂ ਨੂੰ ਬਾਅਦ 'ਚ ਦੇਖਾਂਗੇ, ਪਹਿਲਾਂ ਉਹਨਾਂ ਦਾ ਤੋਰੀਏ ਨਿਬੇੜ ਕੇ, ਇਹਨਾਂ ਦਾ ਨਿਬੇੜੀਏ ਪਹਿਲਾਂ। ਅੱਜ ਸਤਿ ਸ਼੍ਰੀ ਅਕਾਲ ਭੈਣ ਜੀ। ਬੈਠ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਉਹ ਨੂੰਹ ਰਾਣੀ ਨਹੀਂ ਬੁਲਾਈ?
ਆਂਦੇ ਆ ਜੀ।
ਨਾਲ ਨਹੀਂ ਸੀ ਬੈਠੇ ਇਹਨਾਂ ਦੇ?
ਹਾਂ, ਬੈਠੇ ਜੀ, ਆਂਦੇ ਆ।
ਮਾਰੋ ਆਵਾਜ਼ ਉਹਨਾਂ ਨੂੰ। ਭੈਣ ਜੀ, ਨੂੰਹ ਬੋਲੀ ਤਾਂ ਨਹੀਂ ਦੋ ਤਿੰਨ ਦਿਨਾਂ 'ਚ ਕੋਈ?
ਨਹੀਂ ਜੀ, ਕੋਈ ਗੱਲ ਨਹੀਂ ਹੋਈਗੀ, ਤੂੰ ਪਰ ਭੈੜਾ ਭੈੜਾ ਜਿਹਾ ਝਾਕਦੀ ਸੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਓ, ਸਤਿ ਸ਼੍ਰੀ ਅਕਾਲ। ਬੈਠੋ ਬੈਠੋ, ਆ ਜਾਓ, ਬੈਠੋ। ਮੁੰਸ਼ੀ ਜੀ ਕੁਰਸੀ ਦਿਓ। ਇੱਧਰ ਆ ਜਾਓ ਤੁਸੀਂ ਬਾਈ, ਆ ਜਾਓ, ਬੈਠੋ ਇੱਧਰ ਕਾਕਾ,
ਆਜੋ ਇੱਧਰ।
ਇੱਧਰ ਆ ਜੀ, ਆ ਜਾਓ, ਬੈਠੋ ਇੱਧਰ। ਹੋਰ ਬੀਬਾ ਠੀਕ ਹੈ?
ਹਾਂਜੀ ਠੀਕ ਆ ਜੀ।
ਇਹ ਬ੍ਰਦਰ ਹੈ ਤੁਹਾਡੇ?
ਨਹੀਂ ਜੀ, ਇਹ ਤਾਂ ਘਰਾਂ ਚੋਂ ਆ ਜੀ।
ਘਰਾਂ ਚੋਂ ਇਹ ਬ੍ਰਦਰ ਹੈ?
ਹਾਂਜੀ। ਨਹੀਂ ਜੀ, ਇਹ ਤਾਂ ਘਰਾਂ ਚੋਂ ਹੀ ਆ ਸਾਡੇ।
ਅੱਛਾ, ਭਰਾ ਹੈ ਨਹੀਂ ਸਕਾ ਕੋਈ?
ਨਹੀਂ, ਹੈਗੇ ਆ ਜੀ, ਦੋ ਆ ਭਰਾ ਮੇਰੇ, ਦੋ ਭਤੀਜੇ, ਦੋ ਭਰਾ ਮੇਰੇ।
ਵਿਆਹਿਆ ਦੋਨੋਂ ਭਰਾ?
ਹਾਂਜੀ, ਵਿਆਹੇ ਆ ਜੀ।
ਉਹਨਾਂ ਨੂੰ ਵੀ ਬੁਲਾ ਲੈਣਾ ਸੀ ਫਿਰ ਜਦੋਂ ਬੁਲਾਏ ਸੀ।
ਉਹ ਤਾਂ ਕੰਮ 'ਚ ਬਿਜੀ, ਉਹ ਤਾਂ ਕਰਕੇ ਨਹੀਂ ਆਏ।
ਅੱਛਾ, ਇਹ ਵਿਹਲੇ ਆ ਵਿਚਾਰੇ।
ਨਹੀਂ, ਕਿਤੇ ਜਾਣਾ ਆਉਣਾ ਹੁੰਦਾ, ਮੇਰੇ ਨਾਲ ਹੀ ਜਾਂਦੇ ਆ।
ਥਾਣੇ ਦਰਬਾਰੇ ਸਾਰੇ ਅਸੀਂ ਦੇਖਦੇ।
ਹਾਂਜੀ, ਇਹ ਜਾਂਦੇ ਆ।
ਅੱਛਾ, ਨਹੀਂ ਤੇਰੇ ਨਾਲ ਮਤਲਬ ਹੋਰ ਵੀ ਰਹਿੰਦਾ ਕਲੇਸ਼ ਕਿਤੇ?
ਹੋਰ ਤਾਂ ਬਸ ਜੀ ਪੁੱਛ ਹੀ ਨਾ ਤੂੰ, ਹੋਰ ਬਥੇਰਾ ਸਾਡੇ ਕਲੇਸ਼ ਰਹਿੰਦਾ। ਕਲੇਸ਼ ਕਰਕੇ ਤਾਂ ਅੱਜ ਇੱਥੇ ਆਏ ਆ।
ਨਹੀਂ, ਕਲੇਸ਼ ਕਰਕੇ ਇੱਥੇ ਨਹੀਂ ਆਏਗਾ। ਕੰਪਲੇਂਟ ਤੁਹਾਡੀ, ਸਾਡਾ ਫਰਜ਼ ਸੀਗਾ ਬੀਬਾ ਸੱਦਣਾ। ਤੁਹਾਡੀ ਸੱਸ ਨੂੰ ਬੁਲਾ ਲਿਆ ਸੀਗਾ ਉਹਦੇ, ਇਹਨਾਂ ਨੂੰ ਤੁਸੀਂ ਕਿਹਾ ਸੀ ਬੁਲਾ ਕੇ ਪੁੱਛੋ, ਉਹਨਾਂ ਨੂੰ ਬੁਲਾ ਕੇ ਪੁੱਛ ਲਿਆ ਸੀਗਾ।
ਹਾਂਜੀ
ਜਿਹੜੀਆਂ ਚੀਜ਼ਾਂ ਤੁਸੀਂ ਆਖੀਆਂ ਨਾ ਉਦਣ, ਉਹ ਗੱਲਬਾਤ ਇਹਨਾਂ ਨਾਲ ਕਰ ਲਈ ਸੀ ਸਾਰੀ ਮੈਂ।
ਹਾਂਜੀ ਹਾਂਜੀ। ਵੀਰ ਜੀ, ਗੱਲਾਂ ਬਣਾਉਂਦੀ ਰਹਿੰਦੀ ਮੇਰੀਆਂ ਚੱਤੋ ਪੈਰੇ ਇਹ।
ਨਹੀਂ, ਗੱਲਾਂ ਆਪਾਂ ਕਰਦੇ ਹਾਂ, ਉਹੀ ਗੱਲ ਕਰਦੇ ਹਾਂ ਸਾਰੀ, ਕੋਈ ਗੱਲ ਨਹੀਂ। ਇਹ ਤੁਹਾਡੇ ਕੋਈ ਚਾਚੇ ਤਾਏ ਦੇ ਮੁੰਡੇ ਆ ਜਾਂ ਕੀ ਹੈ ਇਹ ਪਿੰਡੋਂ?
ਨਹੀਂ ਜੀ ਨਹੀਂ, ਘਰਾਂ ਚੋਂ ਹੀ ਆਏ ਜੀ ਕਿਤੇ।
ਨਹੀਂ, ਮੈਂ ਤਾਂ ਗੁੜੀਆ ਦਾ ਚਾਚਾ ਹੀ ਲੱਗਦਾ ਜੀ ਪਿੰਡ ਚੋਂ।
ਪਿੰਡ ਚੋਂ ਸਕਿਆਂ ਦੇ ਘਰ ਹੈ ਨਹੀਂ ਪਿੰਡ ਕੇ ਹੈਗੇ?
ਹਾਂਜੀ ਹਾਂਜੀ। ਇਹ ਮੁੰਡਾ ਭਰਾ ਲੱਗਦਾ ਜੀ।
ਪਿੰਡ ਚੋਂ ਕਿ ਚਾਚੇ ਤਾਇਆ ਚੋਂ?
ਪਿੰਡ ਚੋਂ, ਹਾਂਜੀ। ਨਹੀਂ, ਪਿੰਡ ਚੋਂ ਜੀ।
ਪਿੰਡ ਚੋਂ ਹੀ ਆ, ਠੀਕ ਹੈ। ਕੰਮ ਕੀ ਕਰਦੇ ਹੋ?
ਅਸੀਂ ਬਸ ਆਹ ਕੋਰਟ ਕਚਹਿਰੀਆਂ ਦੇ ਕੇਸ ਹੀ ਨਿਬੇੜਦੇ ਹਾਂ ਜੀ ਪਿੰਡ ਦੇ ਵਿੱਚੋਂ।
ਹਾਂ, ਮਤਲਬ ਸਾਰੇ ਪਿੰਡ ਦੀ ਜ਼ਿੰਮੇਵਾਰੀ ਤੁਹਾਡੇ ਕੋਲੇ ਆ ਸਾਰੀ।
ਮੋਹਤਬਾਰ ਬੰਦੇ ਜੀ ਅਸੀਂ।
ਹਾਂਜੀ, ਗੁੱਡੀ ਨੂੰ ਤੰਗ ਬਹੁਤ ਕਰਦੇ ਆ ਜੀ।
ਹਾਂਜੀ ਹਾਂਜੀ।
ਨਹੀਂ, ਮੋਤਬਰ ਮੈਂ ਤਾਂ ਇੱਕ ਨੰਬਰ ਲੈ ਕੇ ਕਾਲ ਕੀਤੀ ਸੀ, ਉਹ 'ਚ ਤੁਹਾਡਾ ਨੰਬਰ ਤਾਂ ਨਹੀਂ ਸੀ ਮੇਰੇ ਖਿਆਲ 'ਚ ਸੀਗਾ। ਚਲੋ ਕੋਈ ਗੱਲ ਨਹੀਂ, ਮੈਂ ਕੀ ਲੈਣਾ ਉਸ ਗੱਲ ਤੋਂ, ਬੁਲਾਇਆ ਤੁਹਾਨੂੰ ਨੇ, ਮੈਨੂੰ ਦੱਸਤਾ ਉਸ ਗੱਲ ਨਾਲ। ਚਲੋ ਮੈਨੂੰ ਤਾਂ ਨਿਬੜਿਆ ਚਾਹੀਦਾ, ਸਾਡੇ ਕੋਲ ਤਾਂ ਇਹ ਵੀ ਜੇ ਕਲੇਸ਼ ਨਿਬੜ ਕੇ ਜਾਊਗਾ ਨਾ ਤਾਂ ਸਾਡੇ ਵਾਸਤੇ ਉਹ ਖੁਸ਼ੀ ਦੀ ਗੱਲ ਹੈ ਕਿ ਪਰਿਵਾਰ ਚੰਗਾ ਬਸਦਾ ਰਹੂਗਾ। ਤਾਂ ਮੁੰਸ਼ੀ ਜੀ, ਇਹਦੇ ਘਰ ਵਾਲੇ ਨੇ ਬੀਬਾ ਦੇ ਕਿੱਥੇ ਆਊਗੇ?
ਮੈਂ ਲਾਇਆ ਸੀਗਾ ਫੋਨ ਜੀ ਉਹਨਾਂ ਨੂੰ, ਤੇ ਕਹਿੰਦੇ ਕੰਮ 'ਚ ਆ, ਮੈਂ ਕਹਿੰਦੇ ਆਉਣਾ।
ਅੱਛਾ,
ਮੈਂ ਕਿਹਾ ਵੀ ਕੰਮ ਤਾਂ ਅਸੀਂ ਤੁਹਾਨੂੰ ਟਾਈਮ ਦਿੱਤਾ ਹੋਇਆ, ਟਾਈਮ ਤੇ ਪਹੁੰਚੋ।
ਤੇ ਕੰਮ
ਕੋਈ ਗੱਲ ਨੀ, ਮੈਂ ਦੁਬਾਰਾ ਲਾ ਲੈਣਾ ਫੋਨ ਉਹਨੂੰ, ਦੁਬਾਰਾ ਲਾ।
ਹਾਂ ਇੱਕ ਮਿੰਟ ਲਾਉਣਾ। ਬੀਬਾ, ਤੁਹਾਡੇ ਮੁੰਡੇ ਨੂੰ ਭੈਣ ਜੀ ਪਤਾ ਨਹੀਂ ਸੀਗਾ ਵੀ ਆਉਣਾ ਥਾਣੇ, ਮੈਂ ਬੁਲਾਇਆ ਸੀ ਉਹਨੂੰ,
ਮੈਨੂੰ ਤਾਂ ਪਤਾ ਨਹੀਂ ਜੀ, ਤੁਸੀਂ ਫੋਨ ਕੀਤਾ ਹੋਣਾ, ਮੈਨੂੰ ਤਾਂ ਕੋਈ ਗੱਲ ਹੀ ਨਹੀਂ ਹੋਈ। ਮੇਰੇ ਤਾਂ ਮੁੰਡੇ ਨਾਲ, ਮੁੰਡਾ ਤਾਂ ਕੰਮ ਤੇ ਗਿਆ ਵਾ ਸਵੇਰ ਦਾ।
ਤੁਹਾਨੂੰ ਨਹੀਂ ਪਤਾ?
ਨਾ ਜੀ।
ਬੀਬਾ, ਤੇਰੇ ਨਾਲ ਕੋਈ ਗੱਲ ਹੋਈ ਤੇਰੇ ਘਰ ਵਾਲੇ ਦੀ?
ਸੁਬਾਹ ਦੀ ਹੋਈ ਸੀ ਇੱਕ ਵਾਰ, ਉਹਨੂੰ ਮੈਂ ਕਿਹਾ ਸੀਗਾ, ਕਹਿੰਦਾ ਸੀ ਕੋਈ ਨਾ ਆ ਜਾਂਗੇ।
ਆ ਜਾਂਗੇ ਤੇ ਨਾਲ ਹੀ ਲੈ ਆਉਣਾ ਸੀ ਉਹਨੂੰ।
ਉਹ ਮੇਰੇ ਨਾਲ ਘੱਟ ਹੀ ਬਣਦੀ, ਉਹ ਕਹਿੰਦਾ ਮੈਂ ਤਾਂ ਇਕੱਲਾ ਆਉਂਗਾ।
ਤੇਰੇ ਨਾਲ ਘੱਟ ਬਣਦੀ ਕਿ ਤੇਰੀ ਉਹਦੇ ਨਾਲ ਘੱਟ ਬਣਦੀ ਹੈ?
ਵੀ ਉਹਦੀ ਘੱਟ ਬਣਦੀ ਹੈ ਕਹਿੰਦੇ ਜੀ।
ਹੈਲੋ, ਹਾਂਜੀ ਵੀਰ ਜੀ, ਤੁਹਾਨੂੰ ਫੋਨ ਕਰਕੇ ਬੁਲਾਇਆ ਸੀਗਾ, ਕੀ ਗੱਲ ਪਹੁੰਚੇ ਨਹੀਂ ਹਾਲ ਤੱਕ ਤੁਸੀਂ?
ਸਾਨੂੰ ਕਹਿੰਦੇ ਜੀ ਵੀ ਉਹ ਬੁਲਾਉਂਦਾ ਚਲਾਉਂਦਾ ਘੱਟ ਆ ਜੀ।
ਤੁਹਾਨੂੰ ਵਾਹਵਾ ਪਤਾ ਇਹਦੇ ਬਾਰੇ ਹੈ।
ਹਾਂਜੀ, ਸਾਨੂੰ ਦੱਸਦੇ ਰਹਿੰਦੇ ਆ ਜੀ।
ਉਹ ਯਾਰ ਪਤਾ ਕੀ ਗੱਲ ਆ, ਅਸੀਂ ਇਹਨਾਂ ਕੰਮਾਂ ਵਾਸਤੇ ਥੋੜ੍ਹੀ ਬੈਠੇ ਇਕੱਲੇ।
ਦੱਸਦੇ ਰਹਿੰਦੇ ਜੀ ਫੋਨ ਤੇ ਜੀ।
ਗੱਲ ਕਰਾਓ, ਗੱਲ ਕਰੋ, ਗੱਲ ਕਰੋ।
ਹਾਂ, ਆਹ ਗੱਲ ਕਰੋ।
ਹੈਲੋ,
ਹਾਂਜੀ।
ਓਏ ਕਾਕੇ, ਆਇਆ ਨਹੀਂ ਤੂੰ ਹੁਣ ਤੱਕ?
ਉਹ ਜਨਾਬ, ਮੈਂ ਨਾ ਕੰਮ 'ਚ ਸੀ ਥੋੜ੍ਹਾ ਜਿਹਾ ਕੰਮ 'ਚ, ਆਨਾ ਜੀ ਆਨਾ ਜੀ, ਹੁਣੇ ਆ ਗਿਆ।
ਕੰਮ 'ਚ ਯਾਰ ਅਸੀਂ ਕਿਹੜਾ ਵਿਹਲੇ ਆ, ਅਸੀਂ ਵੀ 100 ਮਸਲੇ ਨਿਬੇੜਨੇ ਆ।
ਉਹ ਜਨਾਬ, ਮੈਂ ਦਿਹਾੜੀਦਾਰ ਵਾਲਾ ਬੰਦਾ, ਥੋੜ੍ਹਾ ਕੰਮ 'ਚ ਵੜ ਗਿਆ।
ਅਸੀਂ ਵੀ ਦਿਹਾੜੀਦਾਰ ਹੀ ਆ ਯਾਰ, ਸਾਡੀ ਵੀ ਦਿਹਾੜੀ ਹੁੰਦੀ ਹੈ, ਠੀਕ ਹੈ। ਇਹ ਵੱਖਰਾ ਵੀ ਤਨਖਾਹ ਦੇ ਰੂਪ 'ਚ ਮਿਲ ਜਾਂਦੀ ਹੈ। ਤੇਰੀ ਮਾਤਾ ਆਈ ਬੈਠੀ, ਤੇਰੇ ਘਰ ਦੀ ਆਈ ਬੈਠੀ ਹੈ, ਇਹਨੇ ਬੰਦੇ ਬੁਲਾਏ ਪਿੰਡੋਂ ਨਾਲ ਦੋ, ਪਤਾ ਤੈਨੂੰ?
ਨਾ ਜੀ ਨਾ, ਮੈਨੂੰ ਨਹੀਂ ਪਤਾ ਜੀ।
ਉਹ ਆਂਦੀ ਮੇਰੇ ਨਾਲ ਗੱਲ ਹੋਈ ਹੈ, ਆਂਦੀ ਕਿ ਪਤਾ ਸੀ।
ਉਹ ਨਹੀਂ ਜੀ, ਇਹਨਾਂ ਨੇ ਤਾਂ ਦੁਖੀ ਕਰ ਮਾਰਿਆ। ਆਉਣਾ ਜੀ ਆਉਣਾ, ਮੈਂ ਆ।
ਯਾਰ ਜਲਦੀ ਆ, ਤੇਰੇ ਆਇਆਂ ਗੱਲ ਬਣਨੀ ਹੈ, ਠੀਕ ਹੈ ਨਾ?
ਠੀਕ ਹੈ।
ਆ ਫਟਾਫਟ ਆ ਕੇ।
ਮੈਨੂੰ ਹੁਣ ਤਾਂ ਬਾਈ ਕਾਹਦਾ ਪਤਾ ਹੋਣਾ, ਇਹਨੂੰ ਤਾਂ ਪਹਿਲਾਂ ਨਹੀਂ ਪਤਾ।
ਪਹਿਲਾਂ ਕੀ ਨਹੀਂ ਪਤਾ?
ਇਹਨੂੰ ਕਿਹੜਾ ਪਹਿਲਾਂ ਪਤਾ ਹੁੰਦਾ ਵੀ ਕੀ ਹੁੰਦਾ। ਚੱਲ ਹੁਣ ਤਾਂ ਮੈਂ ਆਪਦੇ ਪੇਕਿਆਂ ਤੋਂ ਆਈ ਆ, ਇਹਨੂੰ ਤਾਂ ਘਰੇ ਨਹੀਂ ਫਿਰਦੇ ਨੂੰ ਪਤਾ ਹੁੰਦਾ ਵੀ ਕੀ ਹੋਈ ਜਾਂਦਾ।
ਅੱਛਾ, ਪੇਕੇ ਚਲੇ ਗਈ ਸੀ ਤੂੰ?
ਤੇ ਪੇਕਿਆਂ ਤੋਂ ਹੀ ਆਈ ਆ, ਪੇਕਿਆਂ ਤੋਂ ਨਾਲ ਹੀ ਆਏ ਆ ਮੇਰੇ ਤਾਂ।
ਪਿੰਡੋਂ ਹੀ ਲੈ ਕੇ ਆਈ ਕੁੜੀ।
ਅੱਛਾ,
ਘਰੇ ਘਰੇ ਮਤਲਬ ਬੀਬਾ, ਮਤਲਬ ਕੀ ਵੀ ਘਰੇ ਕੀ ਹੋਈ ਜਾਂਦਾ ਮਤਲਬ?
ਘਰੇ ਨਾਲੇ ਤਾਂ ਉਹ ਖਰਾਬ ਕਰਦਾ, ਪੈਗ ਉਹ ਲਾਉਂਦਾ, ਤੇ ਉੱਤੋਂ ਜ਼ਿਆਦਾ ਮੇਰੀਆਂ ਗੱਲਾਂ ਇਹ ਬਣਾਉਂਦੀ ਰਹਿੰਦੀ ਹੈ।
ਪੈਕ
ਚਲੋ ਪੈਗ ਪੁੱਗ ਤਾਂ ਹਰੇਕ ਬੰਦਾ ਇੱਥੇ ਕੋਈ ਥੱਕਿਆ ਟੁੱਟਿਆ ਲਾ ਲੈਂਦਾ ਜੀ।
ਪੈਗ ਦੀ ਵੀ ਕੋਈ ਲਿਮਟ ਹੁੰਦੀ ਹੈ, ਪੈਗ ਇੰਨਾ ਜ਼ਿਆਦਾ ਲਾਉਂਦਾ ਵੀ ਉਹ ਖੱਜਲ ਖਰਾਬ ਕਰਦਾ, ਇਹ ਤਾਂ ਉਹਦਾ ਸਟੈਂਡ ਲੈ ਜਾਂਦੀ ਹਰੇਕ ਗੱਲ 'ਚ।
ਨਹੀਂ ਨਹੀਂ, ਉਹਦਾ ਕੋਈ ਸਟੈਂਡ ਨਹੀਂ ਲਿਆ ਸੀ ਇਹਨਾਂ ਨੇ। ਇਹ ਜਿੱਦਣ ਤੁਸੀਂ ਆਏ ਆ ਮੈਂ ਬੁਲਾਇਆ ਸੀਗਾ, ਉਦੋਂ ਬਾਅਦ ਚਲੀ ਗਈ ਸੀ ਇਹ ਪੇਕੇ?
ਹਾਂਜੀ ਹਾਂਜੀ। ਉਦੋਂ ਮਗਰੋਂ ਗਈ ਹੈ ਜੀ ਇਹ।
ਅੱਛਾ,
ਹਾਂ, ਤੁਸੀਂ ਮੈਨੂੰ ਬੁਲਾਇਆ ਜੀ, ਤੇਰੀ ਨੂੰਹ ਤੇ ਰਪਟ ਕਟਾ। ਮੈਂ ਆਖਿਆ ਮੇਰੇ ਤੇ ਰਪਟ?
ਹਾਂ,
ਤੁਸੀਂ ਕਿਹਾ ਜੀ ਹਾਂ, ਤੁਹਾਡੇ ਤੇ ਰਪਟ ਹੋਈ ਹੈ, ਤੁਹਾਨੂੰ ਤਾਂ ਬੁਲਾਇਆ। ਮੈਂ ਤੁਹਾਨੂੰ ਆ ਕੇ ਪੁੱਛਿਆ, ਮੈਂ ਕਿਹਾ ਵੀਰ ਜੀ ਕੀ ਗੱਲ ਹੈ, ਤੁਸੀਂ ਮੈਨੂੰ ਕਾਹਦੇ ਵਾਸਤੇ ਬੁਲਾਇਆ?
ਹਾਂਜੀ, ਹਾਂ,
ਤੇ ਤੁਸੀਂ ਕਿਹਾ ਤੇਰੀ ਨੂੰਹ ਰਪਟ ਤੇ।
ਬਿਲਕੁਲ ਬਿਲਕੁਲ ਜੀ, ਹਾਂ ਲਿਖਾਇਆ ਸੀ ਇਹਨੇ, ਦੇਖੋ ਕੰਪਲੇਂਟ ਦੇ ਕੇ ਗਈ ਸੀ ਇਹ।
ਤੇ ਹੁਣ ਤਾਂ ਇਹ ਦੱਸੋ ਫਿਰ ਇਹ ਕਾਹਦੇ ਤੇ ਲਿਖਾ ਕੇ ਗਈ ਰਪਟ, ਕੀ ਗੱਲ ਹੈ? ਮੈਂ ਤਾਂ ਇਸ ਗੱਲ ਦਾ ਹੀ ਨਹੀਂ ਪਤਾ।
ਜਾਂ ਤੁਸੀਂ ਮੈਨੂੰ ਤੰਗ ਕਰਦੇ ਆ,
ਸਾਨੂੰ ਦੱਸਿਆ ਜੀ ਇਹਨਾਂ ਨੇ ਸਾਰਾ, ਮਾਤਾ ਜਿਹੜੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਹੈ।
ਦੇਖੋ ਜੇ ਤੁਸੀਂ ਮੋਤਬਰ ਬੰਦਿਆਂ ਚ ਆਉਣੇ ਹੋ ਨਾ, ਤਾਂ ਫਿਰ ਮੇਰੇ ਖਿਆਲ 'ਚ ਮੈਨੂੰ ਆਹ ਗੱਲ ਚੰਗੀ ਲੱਗੀ ਨਹੀਂ ਤੁਹਾਡੀ ਵੀ ਮਾਤਾ ਬਹੁਤ ਤੰਗ ਕਰਦੀ ਆ।
ਬਾਹਲਾ ਖੱਜਲ ਖਰਾਬ ਕਰਦੇ ਮੈਨੂੰ।
ਤੁਹਾਨੂੰ ਪਿੰਡ ਬੈਠਿਆਂ ਨੂੰ ਕੀ ਪਤਾ ਲੱਗ ਗਿਆ ਵੀ ਮਾਤਾ ਤੰਗ ਕਰਦੀ ਆ? ਹੋ ਸਕਦਾ ਉਹ ਤੰਗ ਕਰਦੀ ਹੋਵੇ।
ਸਾਨੂੰ ਦੱਸਿਆ ਜੀ, ਪਤਾ ਲੱਗਦਾ ਹੀ ਰਹਿੰਦਾ ਗਾ।
ਤੁਹਾਨੂੰ ਕਿਉਂ ਦੱਸਿਆ? ਆਪਦੇ ਭਰਾਵਾਂ ਨੂੰ ਦੱਸਿਆ ਤੂੰ?
ਉਹਨਾਂ ਨੂੰ ਵੀ ਪਤਾ ਸੀਗਾ,
ਨਹੀਂ ਦੱਸਿਆ ਉਹਨਾਂ ਨੂੰ ਵੀ ਮੇਰੀ ਸੱਸ ਨਾਲ ਰੌਲਾ ਚੱਲੀ ਜਾਂਦਾ ਮੇਰਾ? ਉਹ ਮੈਨੂੰ
ਉਹਨਾਂ ਨੂੰ ਮੈਂ ਨਹੀਂ ਇੰਨਾ ਦੱਸਿਆਗਾ, ਮੈਂ ਉਹਨਾਂ ਨੂੰ ਨਹੀਂ ਇੰਨਾ ਦੱਸਦੀ ਹੁੰਦੀ।
ਘਰਦਿਆਂ ਨੂੰ
ਉਹ ਅੱਡੋ ਅੱਡ ਹੈਗੇ ਆ ਜੀ।
ਉਹ ਤਾਂ ਅੱਡ ਵੈਡ ਅਗਲੇ, ਉਹ ਮੇਰੀ ਕਿੱਥੇ ਸੁਣਦੇ ਨਹੀਂ, ਮੈਂ ਉਹਨਾਂ ਨੂੰ
ਨਹੀਂ, ਉਹ ਤਾਂ ਅੱਡੋ ਅੱਡ ਹੈਗੇ ਆ, ਫਿਰ ਭਰਾ ਜ਼ਿਆਦਾ ਨੇੜੇ ਹੁੰਦੇ ਆ ਕਿ ਆ ਪਿੰਡੋਂ ਜਿਹੜੇ ਬੰਦੇ ਸੱਦ ਲਏ? ਜੇ ਇਹ ਸੱਦੇ ਸੀ ਪਿੰਡ ਵਾਲੇ ਵੀ, ਫਿਰ ਨਾਲ ਭਰਾ ਵੀ ਸੱਦਣਾ ਸੀ ਇੱਕ ਅੱਧਾ।
ਤੇ ਪਿੰਡ ਵਾਲੇ ਜਿਹੜਾ ਕੋਈ ਮੇਰੇ ਨਾਲ ਤੁਰੂਗਾ, ਜੇ ਮੈਨੂੰ ਗੰਦੀ ਆਂਦੇ, ਜਿਹੜਾ ਗੰਦਾ ਹੀ ਤੁਰੂਗਾ ਮੇਰੇ ਨਾਲ, ਚੰਗੇ ਥੋੜ੍ਹਾ ਤੁਰਨਗੇ ਮੇਰੇ ਨਾਲ।
ਅੱਛਾ, ਮਤਲਬ ਕਿ ਤੂੰ ਐਕਸੈਪਟ ਕਰਦੀ ਹੈ ਇਸ ਗੱਲ ਨੂੰ ਵੀ ਹਾਂ ਤੇਰਾ ਜਿਵੇਂ ਮਾਤਾ ਨੇ ਦੱਸਿਆ ਤੇ ਤੇਰੀ ਸੱਸ ਨੇ ਦੱਸਿਆ?
ਤੇ ਜਦੋਂ ਉਹ ਗੱਲਾਂ ਬਣਾਈ ਜਾਂਦੀ ਆ, ਰਾਊਟ ਮੇਰੀ ਲਿਖਾਈ ਹੈ, ਤੁਸੀਂ ਉਹਨਾਂ ਤੋਂ ਸਵਾਲ ਕਰੋ ਇਹ ਗੱਲ।
ਉਹਨਾਂ ਤੇ ਸਵਾਲ ਕਰੂੰਗਾ ਬੀਬਾ, ਜਿੱਦਾਂ ਉਹਨੂੰ ਕੱਲਿਆਂ ਨੂੰ ਬੁਲਾਇਆ ਨਾ, ਤੈਨੂੰ ਪਤਾ ਹੈ ਉਸ ਗੱਲ ਦਾ, ਤੈਨੂੰ ਫੋਨ ਵੀ ਕੀਤਾ ਉਹ ਤੋਂ ਬਾਅਦ ਦੇ ਵਿੱਚ ਵੀ ਤੇਰੀ ਸੱਸ ਨੂੰ ਬੁਲਾ ਲਿਆ, ਉਹਦੇ ਨਾਲ ਗੱਲਬਾਤ ਕਰ ਲਈ ਅਸੀਂ। ਜਿਹੜੀਆਂ ਤੂੰ ਗੱਲਾਂ ਆਖੀਆਂ ਵੀ ਉਹ ਕਹਿੰਦੀ ਇਹ ਤਾਂ ਬਗਾਨੇ ਬੰਦਿਆਂ ਨਾਲ ਗੱਲਾਂ ਮਾਰਦੀ ਹੈ, ਤਾਂ ਬਗਾਨੇ ਬੰਦਿਆਂ ਨਾਲ ਜਾਂਦੀ ਹੈ, ਫਲਾਨਾ ਕਰਦੀ ਉਹ ਕਰਦੀ।
ਐਵੇਂ ਇਹ ਮਾਰਦੀ ਹੋਣੀ ਹੈ ਗੱਲ, ਅਸੀਂ ਤਾਂ ਕੋਈ ਨਾ ਮਾਰਦੇ, ਤੀਜੇ ਕਿਤੇ ਨੂੰ ਗੱਲ ਬਣਾ ਕੇ ਬਹਿ ਜਾਂਦੀ ਹੈ।
ਨਹੀਂ ਤੀਜੇ
ਤੂੰ ਚੰਗੀ ਆ, ਤੂੰ ਇੰਨਿਆਂ ਦੇ ਵਿੱਚ ਤੂੰ ਐ ਕਹਿ ਕੇ ਗਈ ਆ।
ਚੰਗੀ ਮਾੜੀ ਦਾ ਤਾਂ ਹੁਣ ਹੀ ਪਤਾ ਲੱਗ ਗਿਆ। ਮੇਰੇ ਨਾਲ ਨਾ ਕੋਈ ਆ ਗਿਆ ਤੇ ਤੇਰੇ ਨਾਲ ਤਾਂ ਦੋ ਬੈਠੇ ਬਰੋਬਰ ਆਏ ਮੇਰੇ ਸਾਹਮਣੇ।
ਆਈ ਆਉਣਗੇ ਮੇਰੇ ਨਾਲ, ਕੀ ਪਤਾ ਤੂੰ ਵੀ ਆਪਦੀ ਜਵਾਨੀ ਪਹਿਰੇ ਚ ਕੀ ਨਹੀਂ ਕੀਤਾ ਹੋਣਾ।
ਮੇਰੀ ਜਵਾਨੀ ਪਹਿਰੇ ਨੂੰ ਤੂੰ ਕੀ ਪਰਖੇਗੀ? ਪਹਿਲਾਂ ਤਾਂ ਤੂੰ ਆਪ ਦਾ ਜਾਂਦਾਗਾ।
ਇਹ ਤਾਂ ਤੇਰੀ ਲਿਹਾਜ਼ ਮੈਂ ਤੱਕੀ ਨਹੀਂ, ਮੈਂ ਰਬਟ ਲਿਖਾਈ ਕਰਕੇ ਤੇ ਨਹੀਂ ਮੈਂ ਇਹਦੇ ਜੁੰਡੇ ਲੈਣੇ ਸੀ ਫੜ ਹੁਣ, ਤੇ ਮੈਨੂੰ ਇੱਥੇ ਕਕਾਉਣਾ ਸੀਗਾ।
ਉਹ ਵੇਖ ਲਓ ਜੀ ਸਰ, ਕਿਵੇਂ ਬੋਲੀ ਜਾਂਦੀ ਹੈ ਮਾਤਾ ਜੀ।
ਮੇਰਾ ਪੁੱਤ ਸੀਗੇ ਗਊਆਂ ਵਰਗਾ ਜਿਹੜਾ ਇਹਨੇ ਵੈਲਪੂ ਨੇ ਪਾਤਾ, ਵੈਲੀ ਬਣਾ ਕੇ ਧਰਤਾ ਉਹ।
ਹਾਂ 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 ਪਾਤਾ
ਇੱਕ ਮਿੰਟ ਮਾਤਾ,
ਕਿ ਪਾਉਣਾ ਨਹੀਂ ਸੀਗਾ ਹੈ? ਤੁਹਾਨੂੰ ਵੇਖ ਵੇਖ ਤੁਹਾਨੂੰ ਵੇਖ ਵੇਖ ਲੱਛਣ ਮਾੜੇ ਕੀਤੇ ਆ ਮੈਂ।
ਕਿ ਕਿਹੜੀ ਗੱਲ ਚ ਪਾਉਣਾ ਸੀ? ਕਿਹੜੀ ਗੱਲ ਚ
ਹਾਂ
ਅੱਛਾ ਕਰ ਲਿਆ, ਬਸ ਬਸ ਲੱਗ ਗਿਆ ਨਾ ਪਤਾ, ਆ ਗਈ ਨਾ ਗੱਲ ਨਿਕਲ ਕੇ।
ਮਾੜੇ ਕੀਤੇ? ਸਾਡੇ ਕੀ ਮਾੜੇ?
ਪਹਿਲਾਂ ਤਾਂ ਇਹ ਦੱਸ ਵੀ ਤੈਨੂੰ ਕਿਸੇ ਨੇ ਇਹ ਨਹੀਂ ਸਿਖਾਇਆ, ਤੇ ਮੇਰੀ ਗੱਲ ਸੁਣ ਬੀਬਾ ਧਿਆਨ ਨਾਲ ਹੁਣ, ਤੈਨੂੰ ਕਿਸੇ ਨੇ ਇੰਨੀ ਮੱਤ ਨਹੀਂ ਦਿੱਤੀ ਵੀ ਤੂੰ ਬੈਠੀ ਕਿੱਥੇ ਆ?
ਹਾਂਜੀ। ਨਹੀਂ ਬੈਠੀ ਤੇ ਚੱਲ ਹੈਗੀ ਆ ਮੈਂ, ਮੈਨੂੰ ਵੀ ਪਤਾ ਮੈਂ ਕਿੱਥੇ ਬੈਠੀ।
ਤੇ ਤੂੰ ਮੇਰੇ ਸਾਹਮਣੇ ਨੇ ਕਹਿਣੋਂ ਹਟਦੀ ਉਹਨੂੰ। ਪਹਿਲਾਂ ਇਹ ਸੋਚੋ ਵੀ ਜਦੋਂ ਕੁੜੀ ਵਿਆਹੁੰਦੇ ਆ ਨਾ, ਉਦੋਂ ਮਾਂ ਪਿਓ ਭੈਣ ਭਰਾ ਇਹ ਗੱਲ ਕਹਿੰਦੇ ਵੀ ਸਾਡੀ ਕੁੜੀ ਨੂੰ ਆਪਦੀ ਧੀ ਬਣਾ ਕੇ ਰੱਖਿਓ। ਧੀ ਧੀ ਜੁੰਡੇ
ਤੇ ਇਹਨਾਂ ਨੇ ਤਾਂ ਮੈਥੋਂ ਮੈਨੂੰ ਬਣਾਇਆ ਹੀ ਨਹੀਂ ਤੀ ਇਹਨਾਂ ਨੇ ਤਾਂ।
ਧੀ ਜੁੰਡੇ ਪੱਟਦੀ ਹੁੰਦੀ ਆ, ਤੂੰ ਤਾਂ ਆਖ ਮੈਂ ਜੁੰਡੇ ਪੱਟ ਦਿੰਦੀ।
ਹਾਂ ਤੇ ਜੁੰਡੇ ਪੱਟ ਦਿੰਦੀ, ਇਹ ਆਪ ਵੀ ਬਥੇਰਾ ਕੁਛ ਕਰਦੀ ਆ, ਇਹ ਬਹੁਤ ਕੁਛ ਕਰਦੀ ਆ, ਤੁਹਾਡੇ ਸਾਹਮਣੇ ਭਲੀ ਮਾਨਸ ਬਣਦੀ ਆ ਇਹ।
ਅੱਛਾ,
ਹਾਂ ਬਥੇਰਾ ਕੁਛ ਕਰਦੀ ਆ ਇਹ।
ਤੇ ਫਿਰ ਉਹ ਤਾਂ ਸ਼ਿਕਾਇਤ ਕਰਕੇ ਨਹੀਂ ਗਈ, ਸ਼ਿਕਾਇਤ ਤਾਂ ਤੂੰ ਕਰਕੇ ਗਈ ਆ।
ਤੇ ਕਰਨੀ ਸੀ ਮੈਂ ਜਦੋਂ ਮੈਨੂੰ ਤੰਗ ਕਰਦੇ ਆ, ਮੈਨੂੰ ਤਾਂ ਕਹਿ ਦਿੰਦੇ ਹੋ ਕਿਤੇ ਤੂੰ ਭੱਜ ਨਾ ਜਾਈਂ।
ਚੱਲ ਇੱਕ ਮਿੰਟ ਚੁੱਪ ਕਰ। ਉਹ ਮੁਨਸ਼ੀ ਜੀ ਆਉਂਦਾ ਕਿ ਨਹੀਂ ਆਉਂਦਾ ਉਹ? ਨਹੀਂ ਲਿਆਓ ਜਿੱਥੇ ਹੈਗਾ ਤਾਂ ਘੜੀਸ ਕੇ ਲਿਆਓ ਉਹਨੂੰ ਫਿਰ ਬਾਂਦਰ ਜਿਹਾ ਨੂੰ।
ਮੈਂ ਲੈ ਕੇ ਆਈ।
ਉਹਨੂੰ ਪਤਾ ਨਹੀਂ ਕਿ ਵੀ ਮਾਂ ਉੱਥੇ ਬੈਠੀ, ਘਰ ਵਾਲੀ ਉੱਥੇ ਬੈਠੀ, ਨਾਲ ਬੰਦੇ ਦੋ ਲਿਆਈ ਬੈਠੀ ਪੇਕਿਆਂ ਤੋਂ।
ਮੈਂ ਕਰਦਾ।
ਉਹਨੂੰ ਪਤਾ ਹੀ ਨਹੀਂ ਵੀ ਮੇਰੀ ਜਨਾਨੀ ਤੇ ਮੇਰੀ ਮਾਂ ਉੱਥੇ ਥਾਣੇ ਬੈਠੀਆਂ। ਬੋਲੀ ਸੁਣ ਲਈ, ਨਾਲ ਆਇਓ।
ਦੁਖੀ ਹੋਇਆ ਬੰਦਾ ਬੋਲਦਾ ਹੀ ਆ ਸਾਹਿਬ।
ਦੁਖੀ ਹੋਈ ਬਾਈ ਜੀ, ਮੈਂ ਬੋਲਦੀ ਬਹੁਤ ਕੁਛ ਕਰਦੇ ਮੇਰੇ ਨਾਲ।
ਤੂੰ ਜ਼ਿਆਦਾ ਸਫਾਈਆਂ ਦਿੰਦਾ
ਸਫਾਈਆਂ ਨਹੀਂ ਜੀ।
ਬੀਬਾ, ਬੋਲੀ ਤੇਰੀ ਮਾੜੀ ਹੈ, ਠੀਕ ਹੈ?
ਹੈਲੋ,
ਘਰ ਵਾਲਾ ਤੇਰਾ ਆ ਲੈਣ ਦੇ।
ਉਹ ਵੀਰ ਸਾਰੀ ਪੰਚਾਇਤ ਬੈਠੀ ਯਾਰ ਤੁਹਾਡੇ ਪਿੰਡ ਦੀ, ਉਧਰੋਂ ਸਾਹਿਬ ਗੁੱਸੇ ਹੋਈ ਜਾਂਦੇ ਤੇ ਯਾਰ ਤੂੰ ਹੈ ਕਿੱਥੇ ਹਾਲ ਤੱਕ?
ਮੁਨਸ਼ੀ
ਆ ਗੱਲ ਕਰੋ ਸਾਹਿਬ ਨਾਲ।
ਉਹਨੂੰ ਪੁੱਛੋ ਸੀ ਵੇਲੇ। ਉਹ ਹੈਲੋ, ਕਿੱਥੇ ਆ ਯਾਰ ਤੂੰ?
ਆ ਗਿਆ ਜੀ, ਆ ਗਿਆ, ਥਾਣੇ ਦੇ ਬਾਹਰ ਚ ਆ ਜੀ, ਆ ਗਿਆ।
ਤੇ ਥਾਣੇ ਦੇ ਬਾਹਰ ਚ ਹੁਣ ਬਾਹਰ ਬੈਂਡ ਬਾਜੇ ਵਾਲੇ ਭੇਜੇ ਤੈਨੂੰ ਲੈਣ ਵਾਸਤੇ?
ਇਹਨੂੰ ਹੁਣ ਮੈਨੂੰ ਤਾਂ ਲੱਗਦਾ ਇਹਨੂੰ ਚੱਕ ਕੇ ਲਿਆਉਣਾ ਪਊਗਾ, ਐ ਨਹੀਂ ਆਉਂਦਾ ਇਹ।
ਆ ਗਿਆ ਜੀ, ਆ ਗਿਆ।
ਤੈਨੂੰ ਬੰਦਿਆਂ ਵਾਂਗੂ ਕਹਦੇ ਵੀ ਤੇਰੀ ਮਾਂ ਆਈ ਬੈਠੀ, ਘਰ ਵਾਲੀ ਆਈ ਬੈਠੀ, ਤੂੰ ਬਾਹਰ ਆਖੇ ਮੈਂ ਬਾਹਰ ਆ ਜੀ ਬੈਂਡ ਬਾਜੇ ਵਾਲੀ।
ਆ ਗਿਆ, ਆ ਗਿਆ ਜਨਾਬ। ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜਨਾਬ।
ਇਹ ਤੋਂ ਲੱਤਾਂ ਦਾ ਪਹਿਲਾਂ ਨਹੀਂ ਖੜਾ ਹੋਇਆ, ਉਹੀ ਬੰਦਾ ਜੀ ਇਹ।
ਸਤਿ ਸ਼੍ਰੀ ਅਕਾਲ।
ਪਛਾਣ ਲਿਆ ਜੀ?
ਉਹ ਤਾਂ ਉਹਦੇ ਮਾਤਾ ਤੋਂ ਪਹਿਲਾਂ ਆਇਆ ਸੀਗਾ।
ਇਹ ਤਾਂ ਹਾਂ ਉਹਦੇ ਮਾਤਾ ਤੋਂ ਪਹਿਲਾਂ ਤਾਂ ਆ ਕੇ ਗਿਆ ਜੀ।
ਉਹ ਤੂੰ ਉਹਦੇ ਮਾਤਾ ਨੂੰ ਮਿਲਿਆ ਨਹੀਂ?
ਨਹੀਂ ਜੀ, ਮੈਂ ਨਹੀਂ ਮਿਲਿਆ ਜੀ, ਮੈਨੂੰ ਪਤਾ ਹੀ ਨਹੀਂ ਜੀ।
ਇਹਨੂੰ ਪਤਾ ਲੱਗੇ ਵੀ ਇਹ ਦੁਨੀਆ 'ਚ ਰਹਿੰਦਾ ਤਾਂ ਫੇਰ ਹੀ ਆ।
ਇੱਧਰ ਆ ਪਹਿਲਾਂ,
ਹਾਂਜੀ
ਇੱਥੇ ਹੋ ਮੇਰੇ ਸਾਹਮਣੇ, ਮੇਰੇ ਮਗਰ ਕੀ ਰੱਖਿਆ, ਇੱਥੇ ਹੋ ਸਾਹਮਣੇ, ਪਤਾ ਲੱਗੇ ਮਾੜਾ ਜਿਹਾ। ਮੈਂ ਪਹਿਲਾਂ ਵੇਖ ਤਾਂ ਲਵਾਂ ਵੀ ਥੋੜਾ ਹਿਸਾਬ ਕਿਤਾਬ ਕਿਹੋ ਜਿਹਾ। ਨਹੀਂ ਤੂੰ ਅੱਧੇ ਜਦੇ ਤੇਰੀ ਮਾਂ ਨੂੰ ਬੁਲਾਇਆ ਸੀਗਾ, ਭੈਣ ਜੀ ਨੂੰ ਬੁਲਾਇਆ ਸੀ ਤੇਰੇ ਘਰ ਵਾਲੀ ਦੀ ਕੰਪਲੇਂਟ ਤੇ, ਤੇ ਉਹਦੇ ਪਹਿਲਾਂ ਤੂੰ ਸੀਗਾ ਮੇਰੇ ਕੋਲ, ਤੈਨੂੰ ਪਤਾ ਨਹੀਂ ਲੱਗਾ ਮਾਤਾ ਨੂੰ ਮਿਲਿਆ ਨਹੀਂ ਬਾਹਰ ਤੂੰ ਉਹਦੇ?
ਜੀ। ਉਹ ਸਰ ਮੈਂ ਤਾਂ ਸ਼ੈੱਡ ਥੱਲੇ ਉਹਦੇ ਗਿਆ ਜੀ, ਉੱਧਰ ਸ਼ੈੱਡ ਵਾਲੇ ਪਾਸੇ ਬੈਠਾ ਸੀਗਾ ਜੀ, ਮੈਨੂੰ ਨਹੀਂ ਪਤਾ ਮੇਰੀ ਮਾਂ ਆਈ ਹੈ।
ਇਹਨੂੰ ਕਿਹੜਾ ਸੁਰਤ ਸੀਗੀ ਜੀ ਖਾਧੀ ਪੀਤੀ ਦੇ ਵਿੱਚ ਜਨਾਬ।
ਛੋਟੀ ਬਾਰੀ ਵਾਲੇ ਪਾਸੇ ਬੈਠਾ ਸੀ ਇਹ।
ਹਾਂ, ਇਹ ਛੋਟੀ ਬਾਰੀ ਵਾਲੇ ਪਾਸੇ ਬੈਠਾ ਸੀ।
ਮੁਨਸ਼ੀ ਜੀ, ਉਧਰ ਦੀ ਕਿਉਂ ਬੰਦੇ ਵੜਨ ਦਿੰਦੇ ਹੁੰਦੇ ਹੋ ਤੁਸੀਂ? ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਉਹ ਰਸਤਾ ਪਬਲਿਕ
ਉਹ ਜਨਾਬ ਪਹਿਲਾਂ ਹੀ ਡਿੱਗਦਾ ਢਾਉਂਦਾ ਹੁੰਦਾ ਸੀਗਾ ਜੀ, ਕੀ ਕਰੀਏ ਦੱਸੋ ਜੀ।
ਹੁਣ ਉਹ ਸਾਰਿਆਂ ਨੂੰ ਪਤਾ ਕਿ ਮੇਨ ਗੇਟ ਤੋਂ ਆਓ, ਸਾਹਮਣੇ ਪਿੱਪਲ ਥੱਲੇ ਬੋਰਡ ਥੱਲੇ ਬੈਠੋ, ਉੱਥੋਂ ਐਂਟਰੀ ਕਰੋ।
ਇਹਨੂੰ ਮਸਾ ਤਾਂ ਤੁਹਾਡੇ ਕੋਲ ਪਹੁੰਚਦਾ ਕੀਤਾ ਜੀ ਉਦੋਂ।
ਗਿਆ ਵੀ ਉਧਰ ਦੀ ਸੀ ਵਾਪਸ ਇਹ?
ਹਾਂ, ਵਾਪਸ ਉਧਰ ਦੀ ਗਿਆ ਜੀ, ਤਾਂ ਹੀ ਮਾਤਾ ਨਾਲ ਮੇਲ ਨਹੀਂ ਹੋਇਆ।
ਉਹ ਯਾਰ ਤੈਨੂੰ ਵੱਡਾ ਗੇਟ ਨਹੀਂ ਦੱਸਿਆ ਉਹਦੇ?
ਉਹ ਜਨਾਬ ਪਤਾ ਨਹੀਂ ਲੱਗਿਆ ਜੀ ਉਹਦੇ ਬਾਅਦ ਘਾਟ ਕੀ ਹੈ।
ਯਾਰ ਬਾਤ ਘਾਟ ਆ, ਬਾਤ ਘਾਟ ਤਾਂ ਸਾਂਭ ਲਾ ਪਹਿਲਾਂ, ਤੇਰੀ ਦੂਜੀ ਬਾਤ ਘਾਟ ਤੂੰ ਫਰਮਾਇਸ਼ਾਂ ਲਈ ਫਿਰ ਤਾਂ ਠੇਕੇਦਾਰਾਂ ਦੀਆਂ ਵੀ ਸ਼ਰਾਬ ਸਸਤੀ।
ਉਹ ਜਨਾਬ ਇਹਨਾਂ ਤੋਂ ਮੈਂ ਇੰਨਾ ਦੁਖੀ ਆਇਆ ਬੈਠਾ ਨਾ, ਗੱਲਾਂ ਹੀ ਛੱਡ ਦੋ ਇਹ ਦੋਨਾਂ ਦੀਆਂ ਲੜਾਈਆਂ ਤੋਂ। 4 ਸਾਲ ਹੋ ਗਏ ਮੇਰੇ ਐਂ ਕੰਜਰ ਕਲੇਸ਼ ਚੱਲਦਾ, ਐਂ ਕੰਜਰ ਕਲੇਸ਼। ਇਸੇ ਅੱਕ ਦਾ ਮਾਰ ਮੈਂ ਪੀਣਾ ਦਾਰੂ, ਇਹਨਾਂ ਨੇ ਪੀਣ ਲਾਇਆ ਦੋਨਾਂ ਨੇ ਲੜਾਈ ਦੇ ਇਹਨਾਂ ਨੇ।
ਅੱਛਾ, ਨਹੀਂ ਇਹਨਾਂ ਨੇ ਬੋਤਲ ਫੜਾਈ ਤੈਨੂੰ ਲਿਆ ਕੇ ਵੀ ਤੂੰ ਬੋਤਲ ਪੀ ਤੇ ਅਸੀਂ ਲੜਦੇ ਹਾਂ।
ਉਹ ਦੁਖੀ ਕਰਾਂ ਕੀ ਜੀ, ਜਦੋਂ ਜਾਨਾ ਕੰਜਰ ਕਲੇਸ਼ ਕਰੇ, ਕੰਜਰ ਕਲੇਸ਼, ਦੱਸੋ ਕੀ ਕਰਾਂ।
ਅੱਛਾ, ਨਹੀਂ ਕੰਜਰ ਕਲੇਸ਼ ਦਾ ਮਤਲਬ ਇਹ ਹੈ ਵੀ ਤੂੰ ਸ਼ਰਾਬ ਪੀ ਕੇ ਮਸਤ ਹੋ ਕੇ ਪਿਆ ਰਿਹਾ ਤੇ ਲੜੀ ਜਾਣ ਹਨਾ, ਜੋ ਗੋਤਾਂ ਪੱਟੀ ਜਾਣ ਇੱਕ ਦੂਜੀ ਦੀਆਂ।
ਉਹ ਜਨਾਬ ਮੇਰੀ ਗੱਲ ਸੁਣੋ, ਉਧਰੋਂ ਜਾਨਾ ਮੇਰੀ ਮਾਂ ਨਹੀਂ ਹਟਦੀ, ਇਧਰੋਂ ਇਹ ਨਹੀਂ ਹਟਦੀ, ਦੱਸੋ ਕਿੱਧਰ ਕਿਵੇਂ ਕਰਾਂ ਮੈਂ।
ਆਹੋ ਮੈਨੂੰ ਕਹੀ ਚੱਲਿਆ ਕਰ, ਉਹਨੂੰ ਨਾ ਤੂੰ ਕਿਹਾ ਕਰ ਚੰਗਾ। ਹੁਣ ਵੀ ਇੰਨਿਆਂ ਦੇ ਸਾਹਮਣੇ ਮੈਨੂੰ
ਤੇ ਤੈਨੂੰ ਆਏ ਪਤਾ ਤੇਰੇ ਪਿੱਠ ਪਿੱਛੋਂ ਕੀ ਚੱਲ ਰਿਹਾ ਹੈਗਾ? ਤੈਨੂੰ ਕੋਈ ਖਬਰ ਹੈ ਕਿ ਤੇਰੇ ਘਰ ਦੀ?
ਜਨਾਬ ਹੁਣ ਮੈਂ ਤਾਂ ਤੜਕੇ ਜਾ ਵੜਦਾ ਜੀ ਦਿਹਾੜੀ ਤੇ।
ਤੂੰ ਮੈਨੂੰ ਦਿਹਾੜੀ ਤੇ ਮੁਨਸ਼ੀ ਜੀ ਵੇਖਿਆ ਨਾ ਬੂਟੇ ਤੇ ਦਿਹਾੜੀ ਤੇ ਕੀ ਜਾਂਦਾ ਇਹ?
ਉਹ ਦਿਹਾੜੀ ਦੇ ਬੰਦੇ ਹੀ ਜਾਂਦੇ ਆ।
ਦਿਹਾੜੀ ਭੰਨ ਕੇ ਤਾਂ ਤੂੰ ਥਾਣੇ ਬੈਠਾ ਰਿਹਾ ਵੀ ਸ਼ਰਾਬ ਸਸਤੀ ਕਰਾ ਦਿਓ ਦਿਹਾੜੀ।
ਮੈਨੂੰ ਕਹਿੰਦਾ ਮੈਂ ਦਿਹਾੜੀ ਲਾ ਕੇ ਨਹੀਂ ਆਇਆ।
ਜਿਹੜੀ ਦਿਹਾੜੀ ਲਾ ਕੇ ਆਉਂਦਾ ਜੀ, ਉਹਦੀ ਤਾਂ ਦਾਰੂ ਪੀ ਜਾਂਦਾ, ਸਾਨੂੰ ਦੱਸਿਆ ਜੀ ਇਹਨਾਂ ਨੇ।
ਜਮਾਂ ਨੀ ਕੁਛ ਨੀ ਦਿਹਾੜੀ ਲਾਉਂਦਾ ਬਾਈ ਜੀ ਇਹ।
ਉਹ ਦਾਰੂ ਤਾਂ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਦਾਰੂ ਵਾਸਤੇ ਸਾਡੇ ਕੋਲ ਜਿੱਦੇ ਇਹਦੀ ਥਾਣੇ ਇਹਦੀ ਕੰਪਲੇਂਟ ਸੀ, ਤੁਹਾਨੂੰ ਪਤਾ ਹੈ ਨਾ, ਇਹਨੇ ਕੁੜੀ ਨੇ ਕੰਪਲੇਂਟ ਕੀਤੀ ਆਪਦੀ ਸੱਸ ਤੇ ਵੀ ਮੇਰੀ ਸੱਸ ਮੈਨੂੰ ਮਾੜਾ ਕਹਿੰਦੀ ਹੈ, ਮੇਰੇ ਤੇ ਇਲਜ਼ਾਮ ਲਾਉਂਦੀ ਹੈ।
ਨਹੀਂ, ਇਹ ਥਾਣੇ ਕਿਵੇਂ ਆਇਆ ਸੀਗਾ ਜੀ? ਠੀਕ ਹੈ। ਨਹੀਂ,
ਇਹਦੀ ਕੰਪਲੇਂਟ ਸੀ, ਇਹਨਾਂ ਨੂੰ ਕੱਲਿਆਂ ਨੂੰ ਬੁਲਾਇਆ ਸੀ ਭੈਣ ਜੀ ਹੋਰਾਂ ਨੂੰ, ਇਹਨਾਂ ਨੂੰ ਬੁਲਾਇਆ ਤੇ ਇਹ ਉਹਦੇ ਮੇਰੇ ਕੋਲੇ ਦੋ ਤਿੰਨ ਜਣੇ ਸੀਗੇ।
ਠੀਕ ਹੈ,
ਪਹਿਲਾਂ ਮੂਹਰੇ ਇਹਨੂੰ ਸੱਦਿਆ, ਮੈਂ ਕਿਹਾ ਚੱਲ ਨੂੰਹ ਸੱਸ ਵਾਲਾ ਮਸਲਾ, ਮੈਂ ਮੁਨਸ਼ੀ ਜੀ ਨੂੰ ਕਿਹਾ, ਮੈਂ ਕਿਹਾ ਮਾਤਾ ਨੂੰ ਉਹਨੂੰ ਬਾਅਦ ਚ ਬੁਲਾ ਲਾਂਗੇ ਕੁੜੀ ਦੀ ਸੱਸ ਨੂੰ। ਪਹਿਲਾਂ ਮੈਂ ਕਿਹੜਾ ਆਖਿਆ ਜੀ ਅਮਲੀ ਜਿਹਾ ਬੈਠਾ, ਮੈਂ ਕਿਹਾ ਉਹਨੂੰ ਬੁਲਾ ਲਓ ਪਹਿਲਾਂ।
ਠੀਕ ਹੈ,
ਇਹਨੂੰ ਬੁਲਾਇਆ, ਉਹਤੇ ਹੀਰ ਹੋਰ ਹੀ ਛੇੜ ਕੇ ਬਹਿ ਗਿਆ ਸਾਡੇ ਨਾਲ। ਸਾਨੂੰ ਕਹਿੰਦਾ ਜੀ ਆਖਿਆ ਕਿ ਦੇਸੀ ਦੂਸੀ ਪੀ ਲੈਂਦੇ ਹੁੰਦੇ ਸੀਗੇ, ਆਂਦਾ ਹੁਣ ਜਿੱਦੇ ਦੇ ਬੰਦੇ ਜੇ ਮਰੇ ਆ ਉਹ ਤੇ ਉਹਦੇ ਦਾ ਦੇਸੀ ਪੀਣ ਨੂੰ ਜੀ ਨਹੀਂ ਕਰਦਾ। ਪਹਿਲਾਂ ਥਾਣੇ ਆ ਕੇ ਕਹਿੰਦਾ ਦੇਸੀ ਪੀ ਲੈਂਦੇ ਸੀ, ਬੇਸ਼ੱਕ ਮੈਂ ਉਦੋਂ ਹੀ ਫੜ ਕੇ ਬਿਠਾ ਲੈਂਦਾ ਵੀ ਦੇਸੀ ਵਾਲੇ ਫੜਾ ਕਿੱਥੇ ਆ। ਇੱਕ ਪਾਸੇ ਤਾਂ ਸਰਕਾਰ ਦਾ ਚੱਲੀ ਜਾਂਦਾ ਯੁੱਧ ਨਸ਼ਿਆਂ ਵਿਰੁੱਧ, ਅਸੀਂ ਤਾਂ ਚਿੱਟਾ ਖਤਮ ਕਰਨ ਦੇ ਲੱਗੇ ਵੇ ਆ, ਤੇ ਇਹ ਬੰਦੇ ਜਿਹੜੇ ਸਾਡੇ ਕੋਲ ਉਹ ਫਰਮਾਇਸ਼ਾਂ ਲੈ ਕੇ ਕਹਿੰਦੇ ਵੀ ਦੇਸੀ ਅਸੀਂ ਹੁਣ ਬੰਦ ਕੀਤੀ ਆ।
ਠੀਕ ਹੈ।
ਮੈਂ ਉਦੋਂ ਕਹਿੰਦਾ ਭੱਠੀਆਂ ਫੜਾ ਕਿੱਥੇ ਕਿੱਥੇ ਚੱਲਦੀਆਂ, ਠੀਕ ਹੈ। ਕਹਿੰਦਾ ਜੀ ਸ਼ਰਾਬ ਆਂਦਾ 400 ਵਾਲੀ ਬੋਤਲ ਅਖੇ 650 ਦੀ ਵਿਕਦੀ ਆ, ਉਹ ਸਸਤੀ ਕਰਾਓ ਜੀ, ਆਹ ਠੇਕੇਦਾਰ ਨਾਲ। ਮੈਂ ਕਿਹਾ ਸਾਰਾ ਠੇਕਾ ਅਸੀਂ ਪੁਲਿਸ ਨੇ ਥੋੜ੍ਹਾ ਲੈ ਰੱਖਿਆ। ਇਹ ਨਿਕਲ ਗਿਆ, ਇਹ ਤਾਂ ਮੈਨੂੰ ਤਾਂ ਹੁਣ ਮੁਨਸ਼ੀ ਜੀ ਨੂੰ ਦੱਸਿਆ ਉਹ ਵੀ ਉਹ ਛੋਟੀ ਉਹ ਬਾਰੀ ਆ ਪਿਛਲੇ ਪਾਸੇ ਸਾਡੀ, ਉਧਰ ਦੀ ਵੜਿਆ ਉਧਰ ਦੀ ਨਿਕਲ ਗਿਆ, ਮਾਤਾ ਨੂੰ ਵੀ ਨਹੀਂ ਪਤਾ ਵੀ ਮੇਰਾ ਮੁੰਡਾ ਇੱਥੇ ਫਿਰਦਾ।
ਉਹ ਜਨਾਬ ਪਤਾ ਹੀ ਨਹੀਂ ਲੱਗਿਆ ਜੀ।
ਤੇ ਤੂੰ ਦਿਹਾੜੀ ਤੋੜਤੀ ਉਹਦੇ ਹਨਾ ਸ਼ਰਾਬ ਸਸਤੀ ਕਰਾਉਣ ਦੇ ਮਾਰੇ ਨੇ।
ਜਨਾਬ ਆਏ ਤਾਂ ਅਸੀਂ ਬੇਨਤੀ ਕਰਨ ਜੀ, ਹੁਣ ਗਾਂਹ ਆਹ ਦੁਖੀ ਕਰਦੀਆਂ ਜੀ।
ਮੈਨੂੰ ਐ ਨਹੀਂ ਸਮਝ ਆਉਂਦੀ ਵੀ ਜਿਹੜੇ ਬੰਦੇ ਤੋਂ ਆਪਦਾ ਰੋਜ਼ਗਾਰ ਆਪਦਾ ਕੰਮ ਨਹੀਂ ਸਾਂਭਿਆ ਜਾਂਦਾ, ਗੁੱਸਾ ਨਾ ਕਰੀ ਮੇਰੀ ਗੱਲ ਦਾ, ਜਿਹਤੋਂ ਆਪਦਾ ਕੰਮ ਨਹੀਂ ਸਾਂਭਦਾ ਜਨਾਨੀ ਕਿੱਥੋਂ ਸਾਂਭ ਲੂਗਾ? ਤਾਂ ਹੀ ਤਾਂ ਉੱਤੋਂ ਦੀ ਆ ਕੰਮ ਤੇਰੇ।
ਉਹ ਜਨਾਬ ਉਹੀ ਲੱਗਦਾ ਪਹਿਲਾਂ ਮੈਂ ਹੁਣ ਮੈਂ ਤੁਹਾਨੂੰ ਪਿੰਗਲਾ ਜਿਹਾ ਲੱਗਦਾ ਨਾ, ਇਹ ਪਿੰਗਲੀ ਜੀ ਸੀ ਤੇ ਮੈਂ ਤਾਂ ਦਾਰੂ ਨਾਲ ਹੋਇਆ ਸਾਰਾ ਕੁਛ।
ਇਹਨਾਂ ਦੇ ਕੰਜਰ ਕਲੇਸ਼ ਨੇ ਮਾਰਿਆ ਮੈਨੂੰ, ਦਾਰੂ ਪੀਣ ਲਾਇਆ।
ਅਤੇ ਦਾਰੂ ਨਹੀਂ ਨਹੀਂ, ਦਾਰੂ ਨਾਲ ਤੂੰ ਦਾਰੂ ਨਾਲ ਹੋਰ ਹੋ ਜਾ, ਤੂੰ ਦਾਰੂ ਵਾਲੇ ਪਾਸੇ ਲੱਗਿਆ ਰਹਿ, ਠੀਕ ਹੈ। ਇੱਧਰ ਤੇਰੀ ਮਾਤਾ ਤੇ ਇਹਨੇ ਸ਼ਿਕਾਇਤ ਕਰਤੀ। ਮਾਤਾ ਜਿਹੜੀਆਂ ਗੱਲਾਂ ਦੱਸ ਕੇ ਗਈ ਆ ਸਾਨੂੰ, ਉਹ ਵੀ ਗੱਲਾਂ ਏਡੀਆਂ ਝੂਠੀਆਂ ਨਹੀਂ ਲੱਗੀਆਂ, ਠੀਕ ਹੈ। ਹੁਣ ਜੇ ਦੇਖਿਆ ਤਾਂ ਦੇਖ, ਆਉਣਾ ਕਿਹਦੇ ਨਾਲ ਬਣਦਾ ਸੀ? ਤਾਂ ਤੇਰੇ ਨਾਲ ਨਾ।
ਹਾਂਜੀ ਹਾਂਜੀ
ਜੇ ਥਾਣੇ ਆਉਣਾ ਸੀ, ਬੁਲਾਇਆ ਸੀ, ਭੈਣ ਜੀ ਨੂੰ ਬੁਲਾਇਆ, ਤੇਰੀ ਮਾਂ ਨੂੰ, ਇਹਨੂੰ ਬੁਲਾਇਆ, ਤੈਨੂੰ ਬੁਲਾਇਆ, ਤੈਨੂੰ ਫੋਨ ਕੀਤਾ ਨਾ ਵੀ ਤੇਰੇ ਘਰ ਵਾਲੀ ਨੂੰ, ਤੈਨੂੰ ਘਰੇ ਪਤਾ ਸੀ ਵੀ ਤੇਰੀ ਮਾਂ ਤੇ ਤੇਰੇ ਘਰ ਵਾਲੀ ਨੂੰ ਬੁਲਾਇਆ ਥਾਣੇ?
ਹਾਂਜੀ ਹਾਂਜੀ। ਨਹੀਂ ਜੀ,
ਨਹੀਂ ਪਤਾ ਹਨਾ। ਆਹ ਬੰਦਿਆਂ ਨੂੰ ਪਤਾ ਜਿਹੜੇ ਪਿੰਡੋਂ ਸੱਦੇ ਆ, ਨਾ ਇਹਦੇ ਚਾਚੇ ਤਾਇਆਂ ਚੋਂ ਆ, ਨਾ ਸਕਿਆਂ ਚੋਂ, ਮੈਨੂੰ ਨਹੀਂ ਪਤਾ। ਮੈਂ ਹਜੇ
ਐਂ ਇਹ ਛਿੱਤਰ ਖਾਂਦੀ ਹੈ ਜੀ, ਐਂ ਖਾਂਦੀ ਹੈ ਛਿੱਤਰ ਇਹ ਫਿਰ।
ਇਹ ਤਾਂ ਛਿੱਤਰ ਯਾਰ ਖਾਂਦੀ ਆ, ਗਲਤੀ ਪਹਿਲਾਂ ਤੇਰੀ ਆ।
76 ਤਾਂ ਵੱਜਦੇ ਨਹੀਂ ਹੁਣ ਤੇਰੇ ਕੋਲੋਂ।
ਜੇ ਤੂੰ ਕਮਾ ਕੇ ਉਹਨੂੰ ਕੁਛ ਘਰੇ ਲਿਆ ਕੇ ਨਾ ਦੇਂਗਾ ਤੇ ਜਨਾਨੀ ਕੀ ਕਰੂਗੀ ਵਿਚਾਰੀ? ਤੂੰ ਤਾਂ ਪੀ ਕੇ ਬੋਤਲਾਂ 'ਚ ਰੋੜੀ ਜਾਂਦਾ ਗਾ ਉਹਦੇ ਮੂੰਹ।
ਬਥੇਰਾ ਰੋਂਦੀ ਆ ਸਾਡੇ ਕੋਲ ਇਹ।
ਯਾਰ ਕੰਜਰ ਕਲੇਸ਼, ਕੰਜਰ ਕਲੇਸ਼, ਕੰਜਰ ਕਲੇਸ਼, ਜਦੋਂ ਜਦੋਂ ਘਰੇ ਜਾਣਾ ਕੰਜਰ ਕਲੇਸ਼, ਕੀ ਕਰਾਂ ਮੈਂ ਦੁਖੀ ਹੋ ਕੇ ਹਾਨੀ ਸਾਰ ਨੂੰ ਮੈਂ ਕਿਹਾ ਮਰਨ ਕੁੱਤੇ ਦੀ ਮੌਤ।
ਉਹ ਕਲੇਸ਼ ਤਾਂ ਯਾਰ ਹਰ ਘਰ 'ਚ ਹੀ ਹੁੰਦਾਗਾ।
ਇੱਕ ਗੱਲ ਦੱਸਦਾ ਛੋਟੇ ਵੀਰ ਤੈਨੂੰ ਮੈਂ, ਮੇਰੀ ਪਿਆਰ ਨਾਲ ਗੱਲ ਸੁਣ। ਮੈਨੂੰ ਤੇਰੇ ਘਰੇ ਕਲੇਸ਼ ਚੰਗਾ ਨਹੀਂ ਲੱਗਦਾ ਵੀ ਤੇਰੀ ਮਾਂ ਦਾ ਮੂੰਹ ਹੋਰ ਪਾਸੇ ਹੋਵੇ, ਤੇਰੇ ਘਰ ਵਾਲੀ ਦਾ ਹੋਰ ਪਾਸੇ, ਤੈਨੂੰ ਪਤਾ ਹੀ ਨਾ ਹੋਵੇ ਘਰੇ ਚੱਲੀ ਕੀ ਜਾਂਦਾ। ਮੇਰੀ ਕੋਸ਼ਿਸ਼ ਹੈ ਕਿ ਘਰ ਵਸ ਜੇ, ਪਰ ਵਸਣ ਦਾ ਮਤਲਬ ਕੀ ਹੁੰਦਾ? ਮਾੜਾ ਮੋਟਾ ਜੇ ਤੂੰ ਇਹਦੀ ਕੇਅਰ ਕਰੇ। ਇੱਕ ਜੀ ਜਦੋਂ ਦੂਜੇ ਨਵੇਂ ਪਰਿਵਾਰ ਦੇ ਵਿੱਚ ਜਾਂਦਾ ਹੈ ਨਾ, ਕੁੜੀ ਜਦੋਂ ਵਿਆਹ ਕੇ ਨਵੇਂ ਪਰਿਵਾਰ ਦੇ ਵਿੱਚ ਜਾਂਦੀ ਹੈ, ਤਾਂ ਭੈਣ ਜੀ ਆਪਾਂ ਸਮਝਦੇ ਹਾਂ ਨਾ ਇਹ ਗੱਲ ਵੀ ਜਦੋਂ ਬੂਟਾ ਇੱਥੋਂ ਪੱਟ ਕੇ ਉੱਥੇ ਲਾਉਣੇ ਆ ਨਾ ਦੂਜੀ ਥਾਂ ਤੇ, ਇੱਕ ਵਾਰੀ ਪੱਤੇ ਕਮਲਾਉਂਦੇ ਆ ਉਹਦੇ, ਦੁਬਾਰਾ ਹਰਾ ਹੁੰਦਾ, ਉਹਨੂੰ ਹਰਾ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ ਹੈ। ਤੇ ਮੈਨੂੰ ਤਾਂ ਲੱਗਦਾ ਕਮੀਆਂ ਤੇਰੇ 'ਚ ਨਾ ਰਹਿ ਗਈਆਂ ਹੁਣ ਜਿਹੜੀਆਂ ਮਾਤਾ ਗੱਲਾਂ ਦੱਸ ਕੇ ਗਈ ਆ ਉਹਦੇ। ਨਹੀਂ ਭੈਣ ਜੀ, ਜਦੋਂ ਰਿਸ਼ਤਾ ਹੋਇਆ ਤੇ ਵਿਚੋਲਾ ਕੌਣ ਸੀਗਾ ਇਹਨਾਂ ਦਾ?
ਵੀਰੇ ਪਿੰਡ ਦਾ ਹੀ ਸੀਗਾ ਕੋਈ, ਤੇ ਉਹ ਆ ਕੇ ਘਰੇ ਆ ਗਿਆ ਤੇ ਕਹਿੰਦਾ ਮੈਂ ਤੇਰੇ ਮੁੰਡੇ ਨੂੰ ਮੈਂ ਰਿਸ਼ਤਾ ਕਰਾਵਾਂ।
ਹਾਂ ਹਾਂ
ਮੈਂ ਕਿਹਾ ਭਾਈ ਮੇਰਾ ਮੁੰਡਾ ਵੇਖ ਲੈ ਅੱਜ ਇਹੋ ਜਿਹਾ ਆਹ ਕੰਮ ਕਰਦਾ, ਤੇ ਉਹੋ ਜੀ ਸਾਨੂੰ ਅੱਗੇ ਭਾਲ ਕੇ ਦੇਈਂ, ਕੋਈ ਇਹ ਨਾ ਹੋਵੇ ਸਾਨੂੰ 12 ਤਾਲੀ ਭਾਲ ਦੇਵੇ।
ਹਾਂ ਹਾਂ। ਨਹੀਂ, ਸਧਾਰਨ ਬੰਦਾ ਸੀ ਜਾਂ ਇੱਕ ਵਿਚੋਲੇ ਵੀ ਕਈ ਤਰ੍ਹਾਂ ਦੇ ਇੱਕ
ਵਿਚੋਲਾ ਵੀ ਚੱਕਵਾਂ ਜਿਹਾ ਹੀ ਸੀਗਾ, ਜਿਹੜੇ ਨੇ ਸਾਡੇ ਨਾਲ ਮੱਥਾ ਲਵਾਤਾ ਇਹਦੇ ਨਾਲ ਇਹੋ ਜੀ ਨਾਲ।
ਕਿਉਂ ਕੀ ਮੱਥਾ ਲਵਾਤਾ?
ਅਸੀਂ ਤਾਂ ਇੰਨੀ ਜੋਗਰੇ ਹੈ ਨਹੀਂ ਸੀਗੇ।
ਮੈਂ ਤਾਂ 4 ਸਾਲ ਵਸ ਗਈ, ਕੋਈ ਵਸਦੀ ਵੀ ਨਹੀਂ।
ਨੀ ਭੈਣੇ, ਮੈਨੂੰ 35 ਸਾਲ ਹੋ ਗਏ ਆਈ ਨੂੰ, ਸਾਡੇ ਤਾਂ ਥਾਣੇ ਦਰਬਾਰੇ ਕਿਤੇ
ਮੈਂ ਤਾਂ ਵਸ ਹੀ ਗਈ ਆ ਤੁਹਾਡੇ। ਹਾਂ, ਨਹੀਂ ਕੋਈ
ਨਹੀਂ
ਮਾਂ ਪਿਓ ਨੇ ਕਿਤੇ ਵੇਖਿਆ ਨਹੀਂ
ਵਸਣਾ ਵੀ
ਨਾ ਨਾ, ਇੱਕ ਮਿੰਟ, ਇੱਕ
ਸੀ।
ਨਹੀਂ ਸੀ ਕਿਸੇ ਨੇ।
ਮਿੰਟ ਭੈਣ ਜੀ, ਇੱਕ ਮਿੰਟ।
ਹਾਂ, ਜਿਹੜੇ ਤੇਰੇ ਹਿਸਾਬ ਤੇਰੇ ਪੁੱਤ ਦਾ ਨਾ, ਤੇ ਮੈਂ ਤਾਂ ਇੱਕ ਮਿੰਟ ਨਹੀਂ ਸੀ ਰਹਿਣਾ, ਮੈਂ ਫੇਰ ਵੀ ਕੱਟੀ ਜਾਨੀ ਦਿਨ।
4 ਸਾਲ ਵਸ ਗਏ ਬੀਬਾ, ਇੱਧਰ ਮੇਰੇ ਵੱਲ ਨੂੰ ਦੇਖਿਆ,
ਆਹ ਦੇਖੋ ਜਨਾਬ, ਐ ਲੜਾਈ ਰਹਿੰਦੀ ਹੈ ਜਨਾਬ, ਐਂ ਰਹਿੰਦੀ ਹੈ, ਐਂ ਰਹਿੰਦੀ ਹੈ ਲੜਾਈ ਘਰੇ ਵੀ।
ਤੂੰ ਚੁੱਪ ਕਰ ਜਾ, ਤੂੰ ਨਾ ਬੋਲਿਆ ਕਰ। ਹਾਂ,
ਬੰਦੇ ਨੂੰ ਕਿਵੇਂ ਬੋਲੀਦਾ? ਤੁਸੀਂ ਮੋਤਬਰ ਹੋ, ਤੁਹਾਨੂੰ ਪਤਾ ਲੱਗਦਾ ਮਾੜਾ ਮੋਟਾ ਬੰਦੇ ਨੂੰ ਕਿਵੇਂ ਬੋਲੀਦਾ ਹੁੰਦਾ?
ਨਹੀਂ, ਅਸੀਂ ਉਹੀ ਵੇਖੀ ਜਾਂਦੇ ਆ ਵੀ ਕਿਹੜੇ ਕਿਹਦੇ 'ਚ ਕਸੂਰ, ਇਹ ਕਸੂਰ ਵੇਹਣੇ ਕਿਹਦੇ 'ਚ ਆ ਹੁਣ ਬੋਲਣ।
ਵੇਖਣ ਹੀ ਆਏ ਹੋ ਹਜੇ? ਕਸੂਰ ਤੁਹਾਨੂੰ ਦੱਸਿਆ ਨਹੀਂ ਨੇ ਕਸੂਰ ਕਿਹਦੇ ਚ ਹੈ?
ਦੱਸਿਆ ਜੀ, ਹੁਣ ਦੋਨੇ ਜਾਣੇ ਤਾਂ ਇਹਨੂੰ ਘੇਰੀ ਬੈਠੇ ਆ ਕੁੜੀ ਨੂੰ, ਜੋ ਵੀ ਔਖਾ ਬੋਲਦਾ, ਮਾਂ ਵੀ ਔਖੀ ਬੋਲਦੀ ਹੈਗੀ।
ਉਹ ਘੇਰਦਾ ਕਿੱਥੋਂ ਆ ਭਰਾਵਾ, ਇਹ ਤੰਗ ਬਹੁਤ ਕਰਦੀਆਂ।
ਨਹੀਂ, ਮਤਲਬ ਅਸਲ ਦੇ ਵਿੱਚ ਨਾ, ਅਸਲ 'ਚ ਮੋਤਬਰ ਬੰਦਿਆਂ ਦਾ ਕੰਮ ਕੀ ਹੁੰਦਾ, ਜਿਹੜੇ ਹਿਸਾਬ ਨਾਲ ਕੁੜੀ ਬੋਲੀ ਜਾਂਦੀ ਹੈ ਨਾ, ਹੱਕ ਤੁਹਾਡਾ ਬਣਦਾ ਸੀ ਉਹਨੂੰ ਇਹ ਗੱਲ ਕਹਿਣ ਦਾ ਵੀ ਕੁੜੀਏ ਤੂੰ ਮੂੰਹ ਬੰਦ ਕਰ, ਜ਼ੁਬਾਨ ਕਰ।
ਤੰਗ ਕਰਦੇ ਆ ਉਹਨੂੰ।
ਉਹਨੇ ਤੁਹਾਡੇ ਸਾਹਮਣੇ ਕੀ ਆਖਿਆ? ਕਹਿੰਦੀ ਮੈਂ ਤਾਂ 4 ਸਾਲ ਵਸ ਗਈ। ਮਤਲਬ ਤੁਹਾਡੇ ਪਿੰਡ ਰਿਵਾਜ ਹੈ ਜਾਂ ਤੁਹਾਡੇ ਇਲਾਕੇ 'ਚ ਰਿਵਾਜ ਹੈ ਇਹ ਵੀ 4 ਸਾਲ ਵਸਦੀਆਂ ਨਹੀਂ?
ਰਿਵਾਜ ਕਿਉਂ ਸਾਡੇ? ਜਦੋਂ ਇਹ ਕਮਲ ਕੁੱਤੇ ਲਾਉਂਦੇ ਰਹਿੰਦੇ ਦੋਨੇ ਮਾਂ ਪੁੱਤ, ਆ ਪੀ ਕੇ ਡੱਕ ਕੇ ਪਾਸਾ ਮਾਰ ਕੇ ਪਿਆ ਰਹਿੰਦਾ ਤੇ ਉਹ ਰੋਟੀਆਂ ਭਾਲੀ ਜਾਂਦੀ ਰਹਿੰਦੀ, ਮੈਂ ਕਿੱਧਰ ਜਾਵਾਂ?
ਚੱਲ ਹੁਣ ਨਹੀਂ ਭਾਈ, ਥੋੜਾ ਬੋਲ।
ਅੱਛਾ,
ਇਹਨੂੰ ਵੀ ਪੁੱਛ ਲਓ ਵੀ ਪਾਸਾ ਲੈਂਦਾ ਸਵੇਰ ਦੇ 8-9 ਵਜੇ ਤਾਈਂ, ਇਹ ਕਹਿੰਦਾ ਮੈਂ ਦਿਹਾੜੀਆਂ ਕਰਕੇ ਖਵਾਉਣਾ।
ਉਹਦੀ ਤਾਂ ਕਰਤੂਤ ਵੇਖ ਲਈ ਮੈਂ, ਉਹਦਾ ਸ਼ਰਾਬ ਸਸਤੀ ਕਰਾਉਣਾ ਤੇ ਸਾਡੇ ਕੋਲ ਆ ਕੇ ਗਿਆ, ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਆਹ ਸ਼ਖਸ ਆ ਉਹ।
ਤੇ ਉਹ ਜੇ ਮੈਂ ਰਸੋਈ 'ਚ ਵੜ ਜਾਉ, ਮੈਨੂੰ ਕਮਲ ਕੁੱਤੇ ਲਾਈ ਜਾਂਦੀ ਰਹਿੰਦੀ ਆ, ਤੂੰ ਗੱਲਾਂ ਤੇ ਤੇਰੀਆਂ ਲੋਕਾਂ ਨਾਲ ਗੱਲਾਂ, ਤੂੰ ਗੱਲਾਂ ਕਰਦੀ ਆ, ਤੂੰ ਫਲਾਨਾ ਕਰਦੀ ਆ।
ਕੀ ਲਾਉਂਦੀ ਆ?
ਦੱਸ ਮੈਂ ਕਿਹਦੇ ਨਾਲ ਗੱਲਾਂ ਕਰਦੀ ਆ?
ਜਿਹੜੀ ਇਹਨਾਂ ਨੇ ਸਾਡੇ ਕੋਲੇ ਤੁਹਾਡੇ ਬਾਰੇ ਕਹਿ ਕੇ ਗਏ ਆ ਨਾ ਜੀ, ਦੇਖੋ ਤੁਸੀਂ ਵੀ ਕੰਪਲੇਂਟ ਦੇ ਕੇ ਗਏ ਹੋ, ਜੋ ਤੁਹਾਡੇ ਬਾਰੇ ਇਹਨਾਂ ਨੇ ਸ਼ਿਕਾਇਤ ਕੀਤੀ ਆ ਉਹਦੀ ਵੀ ਅਸੀਂ ਪੁੱਛ ਪੜਤਾਲ ਕੀਤੀ ਆ, ਤੇ ਉਹਦੇ ਵਿੱਚ ਮਾਤਾ ਗਲਤ ਨਹੀਂ ਉਸ ਗੱਲ ਦੇ ਵਿੱਚ।
ਗਲਤ ਨਹੀਂ ਤੇ ਫਿਰ ਖਰਾਬ ਵੀ ਮੈਨੂੰ ਇਹਨਾਂ ਨੇ ਕੀਤਾ ਹੈ, ਉਹ 'ਚ ਦੱਸ ਮੇਰਾ ਕੀ ਕਸੂਰ ਆ?
ਖਰਾਬ ਅਸੀਂ ਕੀ ਕਰਤਾ? ਸਾਡਾ ਤਾਂ ਕੋਈ ਪਿਓ ਦਾਦਾ ਨਹੀਂ ਥਾਣੇ 'ਚ ਗਿਆ ਸੀ, ਤੇ ਜਿਹੜਾ ਤੂੰ ਕੱਲ ਦੀ ਆਈ ਨੇ ਸਾਨੂੰ ਥਾਣਾ ਵਿਖਾਤਾ।
ਤੇ ਥਾਣਾ ਦਿਖਾਉਣਾ ਨਹੀਂ ਸੀਗਾ।
ਹੈਂ, ਅਸੀਂ ਮਾੜੇ ਹੋ ਗਏ? ਉਹ ਤਾਂ ਮਾੜਾ ਤਾਂ ਦੂਰੋਂ ਹੀ ਦਿਸੀ ਜਾਂਦਾ ਵੀ ਜੱਗ ਨੂੰ ਹੀ ਦਿਸ ਗਿਆ ਸਾਰਾ ਕੁਝ।
ਹੁਣ ਤੁਸੀਂ ਮੋਹਤਬਰ ਬਣ ਕੇ ਆਏ ਹੋ ਨਾਲ, ਵੇਖ ਲਈ ਬੋਲੀ ਉਹਦੀ?
ਹਾਂਜੀ, ਨਹੀਂ, ਉਹ ਤਾਂ ਦਿਸੀ ਜਾਂਦਾ ਜੀ।
ਤੁਸੀਂ ਐਂ ਦੱਸੋ ਵੀ ਇੱਜ਼ਤਦਾਰ ਘਰਾਂ ਦੇ ਵਿੱਚ ਤੂੰ ਬੜੀ ਸਪੋਰਟ ਕਰੀ ਜਾਂਦਾ ਯਾਰ, ਗੁੱਸਾ ਨਾ ਕਰੀ ਮੇਰੀ ਗੱਲ ਦਾ, ਕਾਫੀ ਛੋਟਾ ਮੇਰੇ ਤੋਂ, ਤੂੰ ਹਰੇਕ ਗੱਲ ਤੇ ਕਹਿਣਾ ਵੀ ਉਹ ਤਾਂ ਕੁੱਤੇ ਲਾਈ ਜਾਂਦੇ, ਫਲਾਨਾ ਕਰੀ ਜਾਂਦੇ ਆ, ਉਹਦੀ ਬੋਲੀ ਦਿਸਦੀ ਮਾੜੀ ਮੋਟੀ? ਪਹਿਲੀ ਗੱਲ ਤਾਂ ਮੈਨੂੰ ਇੱਕ ਗੱਲ ਦੱਸੋ, ਦੋਨੇ ਮੋਹਤਬਰੋਂ ਤੁਸੀਂ ਕਹਿੰਦੇ ਪਿੰਡ ਦੇ ਕੋਰਟ ਕਚਹਿਰੀਆਂ ਜਾਂਦੇ ਅਸੀਂ, ਤੁਹਾਡਾ ਹੱਕ ਨਹੀਂ ਬਣਦਾ ਸੀ ਵੀ ਇਹਦੇ ਘਰੇ ਗੱਲ ਕਰਦੇ ਵੀ ਸਾਨੂੰ ਬਈ ਕੁੜੀ ਨੇ ਸੱਦਿਆ ਹੈ, ਜੇ ਪੇਕੀ ਜਾ ਕੇ ਆਈ ਹੈ ਇਹ, ਤੁਹਾਨੂੰ ਕਹਿ ਕੇ ਸੱਦ ਲਿਆਂਦਾ, ਇਹਦੇ ਭਰਾਵਾਂ ਨੂੰ, ਇਹਦੀਆਂ ਭਰਜਾਈਆਂ ਨੂੰ, ਇਹਦੇ ਭਤੀਜਿਆਂ ਨੂੰ?
ਜਨਾਬ, ਮੈਂ ਤਾਂ ਜਾਣਦਾ ਨਹੀਂ ਇਹਨਾਂ ਨੂੰ, ਇਹ ਕੌਣ ਆ ਕੌਣ ਨਹੀਂ ਜੀ।
ਫਿਰ ਵੀ ਜੀ ਸਾਡੇ ਪਿੰਡ ਦੀ ਕੁੜੀ ਆ, ਕਿੱਡੀ ਕੁ ਗੱਲ ਹੋ ਗਈ ਜੀ ਸਾਹਿਬ।
ਪਿੰਡ ਦੀ ਕੁੜੀ ਨਹੀਂ, ਮਤਲਬ ਪਿੰਡ ਦੀ ਕੁੜੀ ਦੇ ਨਾਲ ਤੁਸੀਂ ਤੁਰਨ ਤੋਂ ਪਹਿਲਾਂ ਇਹਦੇ ਘਰੋਂ ਇਹ ਨਹੀਂ ਪਤਾ ਕੀਤਾ ਵੀ ਕੁੜੀ ਦਾ ਰੌਲਾ ਪਿਆ ਉੱਥੇ, ਵੀ ਕੀ ਰੌਲਾ ਪਿਆ ਤੇ ਥਾਣੇ ਸੱਦਿਆ ਹੈਗਾ ਇਹਦੇ ਪਿੰਡ ਵਾਲੇ ਤੇ ਸਾਨੂੰ ਜਾਣ ਵਾਸਤੇ ਕਿਹਾ, ਮਤਲਬ ਤੁਸੀਂ ਐਂ ਤੁਰੇ ਫਿਰਦੇ ਵੀ ਬਿਨਾਂ ਪੁੱਛੇ ਦੱਸੇ।
ਇਹ ਤਾਂ ਲੈ ਮੈਂ ਅੱਜ ਇਹਨਾਂ ਨੂੰ ਲੈ ਆਈ ਤੇ ਨਾਲ ਇਹਨਾਂ ਨੂੰ ਅੱਜ ਸਣੇ ਪੁਲਿਸ ਵਾਲੇ ਰਲ ਗਏ, ਮੈਂ ਮਾੜੇ ਬਣਾਤਾ ਮੈਨੂੰ ਮਿੰਟੋ ਮਿੰਟ, ਮੈਨੂੰ ਮਿੰਟੋ ਮਿੰਟ ਮਾੜੀ ਬਣਾਤਾ।
ਕੋਈ ਰਲ ਗਏ ਨਹੀਂ ਬੀਬਾ, ਰਲ ਤੂੰ ਮੇਰੇ ਬਾਰੇ ਜਾਣਦੀ ਨਹੀਂ, ਤੂੰ ਮੇਰੇ ਬਾਰੇ ਜਾਣਦੀ ਨਹੀਂ, ਠੀਕ ਹੈ ਨਾ?
ਉਹ ਵੀ ਪੁੱਛ।
ਜਿੰਨੀਆਂ ਗੱਲਾਂ ਤੂੰ ਲਿਖਾ ਕੇ ਗਈ ਸੀ ਨਾ, ਉਹ ਸਾਰੀਆਂ ਗੱਲਾਂ ਕੀਤੀਆਂ ਇਹਨਾਂ ਭੈਣ ਜੀ ਨਾਲ। ਇਹਨਾਂ ਤੋਂ ਬਾਅਦ ਤੇਰੇ ਪਿੰਡ ਦਾ ਨੰਬਰ ਲਿਆ ਮੈਂ, ਨਾਂ ਨਹੀਂ ਦੱਸਣਾ ਕਿਹੜੇ ਬੰਦੇ ਦਾ ਲਿਆ, ਮੁੜ ਕੇ ਉੱਥੇ ਜਾ ਕੇ ਉਹਦੇ ਮੋਢਿਆਂ ਤੇ ਚੜ੍ਹੇਂਗੀ ਤੂੰ। ਪਰ ਮੈਂ ਪਤਾ ਕਰ ਲਿਆ ਸਾਰਾ ਕੀ ਕੁਛ ਹੈ, ਠੀਕ ਹੈ? ਉਹਦੀਆਂ ਗੱਲਾਂ ਦੇ ਵਿੱਚ ਵੀ ਇੰਨਾ ਨਹੀਂ ਵੀ ਵਜਨ ਨਹੀਂ ਹੈਗਾ।
ਇਹਨੂੰ ਕਹਿ ਦੋ ਬਸ ਵੀ ਮੈਨੂੰ ਜੇ ਮੈਂ ਬਸੂੰਗੀ ਤਾਂ ਇਹ ਮੈਨੂੰ ਚੰਗੀ ਮਾੜੀ ਨਾ ਕਵੇ। ਜਦੋਂ ਇਹ ਮੈਨੂੰ ਮੇਰੇ ਭਰਾਵਾਂ ਤੀਕਰ ਪਹੁੰਚਦੀ ਆ ਇਹ, ਤਾਂ ਨਹੀਂ ਮੈਂ ਤਾਂ ਇਹਦੀ ਜ਼ਬਾਨ ਖਿੱਚ ਕੇ ਇਹਦੀ ਤਲੀ ਤੇ ਧਰ ਦੂੰਗੀ।
ਬੈਠੀ ਕਿੱਥੇ ਆ ਕੁੜੀਏ, ਐਂ ਵੇਖ ਲੈ।
ਭਲਾ ਮੈਂ ਜਿੱਥੇ ਮਰਜ਼ੀ ਬੈਠੀ ਆ, ਦਰਖਾਸਤ ਮੇਰੀ ਦਿੱਤੀ ਹੋਈ ਆ।
ਨਹੀਂ, ਦਰਖਾਸਤ ਦਾ ਮਤਲਬ ਜ਼ੁਬਾਨ ਖਿੱਚ ਦੇਂਗੀ ਸਾਡੇ ਸਾਹਮਣੇ ਕਿਸੇ ਦੀ?
ਹਾਂ, ਤੇ ਜ਼ਬਾਨ ਖਿੱਚ ਦੇਂਗੀ ਇਹਨੂੰ, ਐ ਤਾਂ ਪੁੱਛੋ ਮੇਰੀਆਂ ਗੱਲਾਂ ਕਿੰਨੀਆਂ ਬਣਾਉਂਦੀ ਆ।
ਤੂੰ ਆਪਦੀ ਬੋਲੀ ਤੇ ਕੰਟਰੋਲ ਕਰ। ਸਰਦਾਰ ਜੀ ਮੇਰੀ ਗੱਲ ਸੁਣ ਲਓ ਇੱਕ, ਵੀ
ਹਾਂ,
ਮੈਂ ਤਾਂ।
ਐ ਨਾ ਹੋਵੇ ਕਿਤੇ ਹੁਣੇ ਲੇਡੀ ਪੁਲਿਸ ਬੁਲਾ ਕੇ ਤੇ ਮੈਂ ਪਹਿਲਾਂ ਇਹਦੀ ਜ਼ੁਬਾਨ ਦਾ ਹੱਲ ਕਰਵਾ ਦਿਆਂ।
ਲੇਡੀ ਕਾਂਸਟੇਬਲ ਮੈਡਮ ਉਹ ਦੇਖੋ ਬਾਹਰ ਬੈਠੀ ਹੈਗੀਆਂ।
ਨਹੀਂ ਗੁੜੀਆ, ਥੋੜਾ ਹੌਲੀ ਬੋਲ, ਘੱਟ ਬੋਲੋ, ਕੋਈ
ਕੀ ਤਰੀਕਾ ਇਹ?
ਕੀ ਬੋਲ
ਕਰਦੇ ਆ ਗੱਲ ਕਰਦੇ ਆ।
ਤੈਨੂੰ ਸਿਖਾਇਆ ਨਹੀਂ ਕਿਸੇ ਨੇ ਵੀ ਥਾਣੇ ਕਿਵੇਂ ਗੱਲ ਕਰੀਦੀ?
ਤੇ ਕੀ ਪਤਾ ਤੁਹਾਨੂੰ ਆਣ ਕੇ ਕੀ ਸਿਖਾ ਗਈ ਆ ਇਹ।
ਕੀ ਸਿਖਾ ਗਈ?
ਹਾਂ, ਮਾਮੇ ਦੀ ਧੀ ਹੈ, ਸਾਨੂੰ ਕੀ ਪਤਾ।
ਮੇਰੇ ਮਾਮੇ ਦੀ ਧੀ ਆ ਉਹ। ਤੂੰ ਬਾਹਰ ਉੱਠ ਬੀਬਾ, ਚੱਲ।
ਮੈਂ ਨਹੀਂ ਜਾਣਾਗਾ, ਮੈਂ ਤਾਂ ਇੱਥੇ ਹੀ ਬੈਠਣਾ। ਮੈਂ ਤਾਂ
ਮੈਂ ਲੇਡੀ ਪੁਲਿਸ ਬੁਲਾ ਕੇ ਨਾ ਤੇ ਮੁੜ ਕੇ ਗੁੱਤੋਂ ਫੜ ਕੇ ਲਿਜਾਣਗੀਆਂ।
ਕੋਈ ਨਾ, ਤੇਰੇ ਤਾਂ ਘਰੇ ਚੱਲ, ਜੁੰਡੇ ਤੇਰੇ ਮੈਂ ਖਿਲਾਰਨੇ ਆ।
ਚੱਲ ਚੱਲ ਬਾਹਰ ਉੱਥੇ।
ਮੇਰੇ ਤੂੰ ਜੁੰਡੇ ਕਿਵੇਂ ਪੱਟ ਸਕਦੀ?
ਭੈਣ ਜੀ, ਭੈਣ ਜੀ, ਭੈਣ ਜੀ, ਨਹੀਂ, ਤੁਸੀਂ ਇੱਧਰਲੇ ਪਾਸੇ ਬੈਠੋ, ਇੱਧਰ ਬਾਹਰ ਬੋਰਡ ਥੱਲੇ, ਤੂੰ ਉੱਧਰ ਸ਼ੈੱਡ ਥੱਲੇ ਬੈਠ ਬੀਬਾ, 2 ਘੰਟੇ ਬੈਠੋ, ਮੈਂ ਫੇਰ ਬੁਲਾਉਣਾ।
ਕੋਈ ਨਾ, ਮੈਂ ਕਰੂੰ ਤੇਰੇ ਨਾਲ ਗੱਲ, ਤੂੰ ਚੱਲ ਘਰੋਂ ਬਾਹਰ।
ਤੂੰ ਚੱਲ ਇੱਕ ਵਾਰੀ। ਕੋਈ
ਆਹ ਹੀ ਕਰਨਗੇ ਫੈਸਲਾ, ਮੈਂ ਤਾਂ ਨਹੀਂ ਕਰ ਸਕਦੀ ਤੇਰੇ ਅੱਗੇ ਕਲੈਣੀ ਨਾਲ।
ਭੈਣ ਜੀ ਕੋਈ ਨਹੀਂ, ਤੁਸੀਂ ਇਹਦੇ ਨੇੜੇ ਨਹੀਂ ਬੈਠਣਾਗਾ, ਤੁਸੀਂ ਇੱਧਰ ਬੈਠਿਓ, ਪਿੱਪਲ ਥੱਲੇ ਬੈਠਿਓ।